ਹੁਣ ਆ ਜਾਂਦੇ ਹਾਂ ਮਹਿਕ ਦੇ ਦਾਦੇ ਤੇ। ਮਹਿਕ ਦੇ ਦਾਦੇ ਦੀ ਅਣਖ ਸਡਨਲੀ ਕਿੱਦਾਂ ਜਾਗ ਗਈ, ਜਦ ਕਿ ਇਹ ਸਾਰਾ ਕੁਝ ਡੇਢ ਦੋ ਸਾਲ ਤੋਂ ਚੱਲ ਰਿਹਾ ਹੈ ਔਰ ਇਸ ਵਾਰ ਵੀ ਮਹਿਕਪ੍ਰੀਤ ਨੂੰ ਭੱਜੀ ਨੂੰ, ਠੀਕ ਹੈ, ਕਾਫੀ ਦਿਨ ਹੋ ਚੁੱਕੇ ਸੀ। ਇਹ ਘਟਨਾ ਹੋਈ I think ਵੀਹ ਤਰੀਕ ਰਾਤ ਦੀ। ਹੁਣ ਆ ਜਾਂਦੇ ਹਾਂ ਮਹਿਕ ਦੀ ਮਾਂ ਤੇ ਉਹਦੇ ਭਰਾ ਵੱਲ। ਇੱਕ ਉਹ ਕਹਾਵਤ ਬੜੀ ਸਹੀ ਹੈਗੀ ਹੈ ਵੀ ਮਾੜਾ ਮਿਸਤਰੀ ਤੇ ਗੰਦੀ ਇਸਤਰੀ ਘਰ ਦਾ ਹੁਲੀਆ ਵਿਗਾੜ ਦਿੰਦੇ ਆ। ਇਹਨਾਂ ਦੇ ਪਰਿਵਾਰ ਦੇ ਵਿੱਚ ਇਹੀ ਹੋਇਆ, ਕਿਉਂਕਿ ਉਹ ਵੀ ਯਕੀਨ ਘੱਟ ਨਹੀਂ ਸੀ। ਜਿਹਦੀ ਕੁੜੀ ਭੱਜ ਗਈ ਹੋਵੇ, ਠੀਕ ਹੈ, ਭੱਜ ਕੇ ਵਾਪਸ ਆ ਗਈ ਹੋਵੇ, ਉਹ ਖੁਦ ਡੇਢ ਸਾਲ ਤੋਂ ਰੀਲਾਂ ਪਾ ਰਿਹਾ ਇੰਸਟਾਗ੍ਰਾਮ ਤੇ, ਉਹ ਕੁੜੀ ਨੂੰ ਕੀ ਰੋਕੂਗਾ? ਮੈਂ ਤੁਹਾਨੂੰ ਕਿਹਾ ਨਾ, ਕਈ ਲੋਕ ਪਰਦੇ ਦੇ ਪਿੱਛੇ ਹੈ ਤੇ ਕਈ ਲੋਕ ਪਰਦੇ ਦੇ ਸਾਹਮਣੇ ਹੈਗੇ ਹੈ।
ਸੀਕਰੇਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਮਹਿਕਪ੍ਰੀਤ ਦੇ ਫਾਦਰ ਦੀ ਡੈਥ ਹੋ ਗਈ ਹੈ। ਇਹ ਕੋਈ ਨਾਰਮਲ ਡੈਥ ਨਹੀਂ ਸੀ, ਇਹ ਇੱਕ ਕਤਲ ਹੋਇਆ, ਜਿਹੜਾ ਕਿ ਮਹਿਕਪ੍ਰੀਤ ਦੇ ਦਾਦੇ ਵੱਲੋਂ ਮਹਿਕਪ੍ਰੀਤ ਦੇ ਫਾਦਰ ਤੇ ਗੋਲੀਆਂ ਚਲਾਈਆਂ ਗਈਆਂ ਤੇ ਜੇਰੇ ਇਲਾਜ ਮਹਿਕਪ੍ਰੀਤ ਦੇ ਫਾਦਰ ਦੀ ਡੈਥ ਹੋ ਗਈ। ਤੇ ਹੁਣ ਸਾਰੇ ਜਣੇ ਮਹਿਕਪ੍ਰੀਤ ਨੂੰ ਬਲੇਮ ਕਰਨ ਲੱਗੇ ਹੋਏ ਐ, ਆਪਣਾ ਪਿਓ ਖਾ ਗਈ, ਮਾਂ ਨੂੰ ਰੰਡੀ ਕਰ ਗਈ, ਮਾਂ ਨੂੰ ਵਿਧਵਾ ਕਰਤਾ, ਹੁਣ ਆਪ ਚੰਡੀਗੜ੍ਹ ਜਾ ਕੇ ਐਸ਼ਾਂ ਲੈ ਰਹੀ ਹੈ, ਆਪਣਾ ਘਰ ਵਸਾ ਕੇ ਬਹਿ ਗਈ ਹੈ, ਸੋ ਐਂਡ ਸੋ ਸੌ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ। ਤੁਹਾਨੂੰ ਕੀ ਲੱਗਦਾ ਹੈ, ਸਿਰਫ ਕੱਲੀ ਮਹਿਕਪ੍ਰੀਤ ਆਪਣੇ ਪਿਓ ਦੇ ਕਤਲ ਲਈ ਜ਼ਿੰਮੇਵਾਰ ਹੈ? ਦੱਸਿਓ। ਸਿਰਫ ਮਹਿਕਪ੍ਰੀਤ ਜ਼ਿੰਮੇਵਾਰ ਨਹੀਂ ਹੈਗੀ, ਠੀਕ ਹੈ, ਹੋਰ ਲੋਕ ਵੀ ਬੜੇ ਜ਼ਿੰਮੇਵਾਰ ਹੈਗੇ ਆ। ਕਈ ਪਰਦੇ ਦੇ ਪਿੱਛੇ ਤੇ ਕਈ ਪਰਦੇ ਦੇ ਮੂਹਰੇ ਹੈਗੇ ਆ। ਇਸ ਟੌਪਿਕ ਤੇ ਡਿਟੇਲ ਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਦੋ ਸਵਾਲ ਪੁੱਛਣਾ ਚਾਹੁੰਦੀ ਹਾਂ। ਤੁਹਾਡੇ ਸਾਰਿਆਂ ਦੇ ਘਰਾਂ ਦੇ ਵਿੱਚ ਬੱਚੇ ਤਾਂ ਹੋਣਗੇ ਹੀ ਨਾ, ਠੀਕ ਹੈ? ਕਿਸੇ ਦੇ ਆਪਦੇ ਛੋਟੇ ਬੱਚੇ ਹੋਣਗੇ ਤਿੰਨ ਚਾਰ ਪੰਜ ਸਾਲ ਦੇ, ਕਿਸੇ ਦੇ ਆਪਣੇ, ਠੀਕ ਹੈ, ਪੋਤਾ ਪੋਤੀ ਜਾਂ ਭਾਂਜਾ ਭਾਂਜੀ, ਛੋਟੇ ਬੱਚੇ ਹਰ ਇੱਕ ਦੇ ਘਰਾਂ ਦੇ ਵਿੱਚ ਹੁੰਦੇ ਹੀ ਹੈ। ਕੀ ਜੇ ਤੁਹਾਡਾ ਬੱਚਾ ਢਾਈ ਤਿੰਨ ਸਾਲ ਦਾ ਚਾਕੂ ਫੜਨ ਦੀ ਜਿੱਦ ਕਰੇ, ਕੀ ਤੁਸੀਂ ਉਹਨੂੰ ਫੜਾ ਦੋਗੇ? ਬੋਲੋ। ਇੱਕ ਬੱਚਾ ਕਵੇ ਮੈਂ ਚਾਕੂ ਨਾਲ ਆਪੇ ਸੇਬ ਕੱਟਣਾ, ਤਿੰਨ ਸਾਲ ਦਾ ਬੱਚਾ, ਕੀ ਤੁਸੀਂ ਉਹਨੂੰ ਕੱਟਣ ਦੋਗੇ? ਨਹੀਂ, ਕਦੀ ਵੀ ਨਹੀਂ। ਕਿਉਂ? ਤੁਸੀਂ ਜਾਣਦੇ ਹੋ ਕਿਉਂਕਿ ਉਹਨੂੰ ਸੇਬ ਕੱਟਣਾ ਚਾਕੂ ਦੇ ਨਾਲ ਨਹੀਂ ਆਉਂਦਾ, ਉਹ ਆਪਣੇ ਹੱਥ ਤੇ ਚਾਕੂ ਮਾਰ ਲੇਗਾ ਤੇ ਖੂਨ ਵਗ ਪਏਗਾ। ਤੇ ਬੱਚਾ ਜੇ ਜਿੱਦ ਵੀ ਕਰੇਗਾ ਤੇ ਆਪਾਂ ਚਾਰ ਥੱਪੜ ਮਾਰਾਂਗੇ ਤੇ ਚਾਕੂ ਉਹ ਤੋਂ ਖੋਹ ਲਾਂਗੇ। ਕਿਉਂ? ਸਾਨੂੰ ਉਹਦਾ ਨੁਕਸਾਨ ਪਤਾ ਹੈ। ਚਾਕੂ ਤੁਸੀਂ ਬੱਚੇ ਦੇ ਹੱਥ 'ਚੋਂ ਖੋਹ ਸਕਦੇ ਹੋ, ਠੀਕ ਹੈ, ਲੇਕਿਨ ਮੋਬਾਈਲ ਤੁਸੀਂ ਆਪਣੇ ਬੱਚਿਆਂ ਦੇ ਹੱਥਾਂ ਦੇ ਵਿੱਚੋਂ ਨਹੀਂ ਖੋਹ ਸਕਦੇ। ਕਿਉਂ? ਤੁਹਾਨੂੰ ਇਹਦੇ ਨੁਕਸਾਨ ਨਹੀਂ ਪਤਾ? ਠੀਕ ਹੈ, ਕਿੰਨੇ ਕੁ ਘਰ ਉਜਾੜੇ ਹੈ ਇਸ ਮੋਬਾਈਲ ਨੇ। ਲੋਕੀ ਮੈਂ ਦੇਖਿਆ, ਮੈਂ ਕਈਆਂ ਨੂੰ ਕਹਿੰਦੀ ਆ, ਠੀਕ ਹੈ, ਆਮ ਰੂਟੀਨ ਦੇ ਵਿੱਚ ਵੀ ਆਪਾਂ ਦੁਨੀਆਦਾਰੀ ਦੇ ਵਿੱਚ ਵਿਚਰਦੇ ਹਾਂ ਤੇ ਅਸੀਂ ਕਹਿੰਦੇ ਵੀ ਤੁਸੀਂ ਆਪਣੇ ਬੱਚੇ ਨੂੰ ਮੋਬਾਈਲ ਕਿਉਂ ਦਿੱਤਾ ਹੋਇਆ? ਤੇ ਇਹ ਕਹਿੰਦੇ ਆ ਜੀ ਇਹ ਮੋਬਾਈਲ ਦੇਖੇ ਬਿਨਾਂ ਰੋਟੀ ਨਹੀਂ ਖਾਂਦਾ। ਕੀ ਜਦੋਂ ਤੁਸੀਂ ਤੇ ਮੈਂ ਜੰਮੇ ਸੀ, ਮੋਬਾਈਲ ਦੇਖ ਕੇ ਰੋਟੀ ਖਾਂਦੇ ਸੀ? ਜਿਸ ਚੀਜ਼ ਦਾ ਸਾਨੂੰ ਪਤਾ ਹੀ ਨਹੀਂ ਹੋਏਗਾ ਵੀ ਦੁਨੀਆ ਦੇ ਵਿੱਚ ਚੀਜ਼ ਹੈਗੀ ਹੈ, ਠੀਕ ਹੈ, ਤੇ ਉਹਦੇ ਲਈ ਅਸੀਂ ਜਿੱਦ ਕਾਹਦੀ ਕਰਾਂਗੇ? ਤੁਹਾਡੇ ਘਰਾਂ ਦੇ ਵਿੱਚ ਜੇ ਛੋਟੇ ਬੱਚੇ ਹੈ ਤੇ ਕੀ ਤੁਸੀਂ ਉਹਨਾਂ ਤੋਂ ਮੋਬਾਈਲ ਦੂਰ ਨਹੀਂ ਰੱਖ ਸਕਦੇ? ਮੋਬਾਈਲ ਉਹਨਾਂ ਤੋਂ ਪੰਜ ਸਾਲ ਦੀ, ਛੇ ਸਾਲ ਦੀ ਉਮਰ ਤੱਕ ਛੁਪਾ ਕੇ ਨਹੀਂ ਰੱਖ ਸਕਦੇ? ਮੇਰਾ ਤਾਂ ਇਹ ਮੰਨਣਾ ਬੱਚਿਆਂ ਨੂੰ ਪਲੱਸ ਟੂ ਤੱਕ ਮੋਬਾਈਲ ਦੇਣਾ ਹੀ ਨਹੀਂ ਚਾਹੀਦਾ, ਠੀਕ ਹੈ। ਮੈਂ ਆਪਣੀ ਅੱਗੇ ਪੁਰਾਣੀਆਂ ਵੀਡੀਓਜ਼ ਦੇ ਵਿੱਚ ਵੀ ਦੱਸਿਆ ਹੋਇਆ, ਕਿਉਂਕਿ ਮੈਂ ਨਹੀਂ ਦਿੱਤਾ ਆਪਣੇ ਬੱਚਿਆਂ ਨੂੰ।
ਓਕੇ, ਤੋ ਚਾਕੂ ਦਾ ਨੁਕਸਾਨ ਸਾਨੂੰ ਪਤਾ ਹੈ, ਜਿਹੜਾ ਕਿ ਚਾਕੂ ਤੋਂ ਵੱਧ ਕੇ ਕਈ ਗੁਣਾ ਨੁਕਸਾਨ ਮੋਬਾਈਲ ਤੇ ਹੋ ਸਕਦੇ ਆ, ਉਹ ਅਸੀਂ ਆਪਣੇ ਬੱਚਿਆਂ ਤੋਂ ਖੋਹੰਦੇ ਨਹੀਂ ਆ। ਦੱਸੋ, ਮਾਪਿਓ ਤਾਂ ਤਾਂ ਖੋਹਣਗੇ ਨਾ ਮੋਬਾਈਲ ਆਪਣੇ ਬੱਚਿਆਂ ਦੇ ਹੱਥਾਂ ਚੋਂ ਜੋ ਆਪ ਛੱਡਣਗੇ। ਮਾਵਾਂ ਤਾਂ ਆਪ ਸਾਰਾ ਦਿਨ ਰੀਲਾਂ ਬਣਾਉਣ ਲੱਗੀਆਂ ਹੋਈਆਂ ਅੱਜ ਕੱਲ੍ਹ, ਸਾਰਾ ਦਿਨ ਟਿਕਟੋਕ ਤੇ ਲੱਗੀਆਂ ਹੋਈਆਂ ਜਾਂ ਇੰਸਟਾਗ੍ਰਾਮ ਤੇ ਲੱਗੀਆਂ ਹੋਈਆਂ, ਯੂਟਿਊਬ ਤੇ ਲੱਗੀਆਂ ਹੋਈਆਂ। ਬਥੇਰੀਆਂ ਬੁੜੀਆਂ ਜਿਨ੍ਹਾਂ ਨੂੰ ਜਵਾਨੀ ਚੜ੍ਹੀ ਹੈ, ਠੀਕ ਹੈ। ਰੇਨੂ ਘੋਗਾ ਵਰਗੀ ਦੇਖ ਲਓ ਕਿੱਦਾਂ ਡਾਂਸ ਕਰ ਕਰਕੇ ਦਿਖਾਉਂਦੀ ਹੈ। ਅੱਜ ਵੀ ਮੈਂ ਇੱਕ ਰੀਲ ਸਾਈਡ ਤੇ ਲਗਾ ਦਿੰਦੀ ਹੈਗੀ ਆ, ਇੱਕ ਬਜ਼ੁਰਗ ਆਂਟੀ ਹੈਗੇ ਆ, ਉਹ ਕੀ ਹਰਕਤਾਂ ਕਰਦੇ ਪਏ ਦੇਖ ਲਓ ਤੁਸੀਂ। ਆਪ ਦਾ ਤੁਹਾਡੇ ਤੇ ਕੰਟਰੋਲ ਨਹੀਂ ਹੈ, ਕੱਲ ਨੂੰ ਦੋਸ਼ ਨੂੰ ਮੋਬਾਈਲ ਨੂੰ ਦੇ ਦਿੰਦੇ ਹੋ, ਠੀਕ ਹੈ, ਜਾਂ ਦੁਨੀਆਦਾਰੀ ਨੂੰ ਦੇ ਦਿੰਦੇ ਹੋ, ਜਾਂ ਫਿਰ ਕਹਿਣਗੇ ਜੀ ਪੰਜਾਬ 'ਚ ਗੰਦ ਬੜਾ ਪਿਆ, ਇੱਥੇ ਤਾਂ ਰਹਿਣ ਦਾ ਕੋਈ ਫਾਇਦਾ ਨਹੀਂ ਹੈਗਾ, ਹੈਨਾ? ਠੀਕ ਹੈ, ਜਿਨ੍ਹਾਂ ਨੇ ਮੋਬਾਈਲ ਇਨਵੈਂਟ ਵੀ ਕੀਤੇ ਹੈ ਨਾ, ਜਿਨ੍ਹਾਂ ਨੇ ਐਪਲ ਵੀ ਬਣਾਇਆ ਹੈਗਾ, ਠੀਕ ਹੈ, ਉਹ ਉਹਨਾਂ ਨੇ ਵੀ ਆਪਣੇ ਬੱਚਿਆਂ ਨੂੰ ਮੋਬਾਈਲ ਨਹੀਂ ਦਿੱਤੇ ਹੋਏ। ਉਹਨਾਂ ਦੀ ਇੰਟਰਵਿਊ ਜਾ ਕੇ ਸੁਣ ਲਓ, ਸਮਝ ਗਏ? ਤੁਹਾਡਾ ਬੱਚਾ ਚਾਕੂ ਮੰਗਦਾ, ਉਹ ਤੁਸੀਂ ਰੋਕਦੇ ਹੋ। ਮੋਬਾਈਲ ਦਾ ਉਸ ਤੋਂ ਕਈ ਗੁਣਾ ਜ਼ਿਆਦਾ ਨੁਕਸਾਨ, ਉਹ ਤੁਸੀਂ ਰੋਕਦੇ ਨਹੀਂ ਹੋ। ਕਿਉਂ? ਇਹਦੇ 'ਚ ਤੁਹਾਡੀ ਖੁਦ ਦੀ ਕਮਜ਼ੋਰੀ ਹੈ, ਠੀਕ ਹੈ। ਇਸ ਟੌਪਿਕ ਤੇ ਆਪਾਂ ਡਿਟੇਲ 'ਚ ਵੀ ਗੱਲ ਕਰਾਂਗੇ, ਠੀਕ ਹੈ, ਵੀਡੀਓ ਦੇ ਐਂਡ 'ਚ ਕਰ ਲਾਂਗੇ। ਪਹਿਲਾਂ ਆਪਾਂ ਮਹਿਕਪ੍ਰੀਤ ਵਾਲੇ ਮੁੱਦੇ ਤੇ ਆਨੇ ਹੈਗੇ ਆ। ਕੀ ਤੁਹਾਨੂੰ ਲੱਗਦਾ ਵੀ ਇਹ ਜਿਹੜੇ ਹਾਲਾਤ ਬਣੇ ਹੈਗੇ, ਮਹਿਕਪ੍ਰੀਤ ਦੇ ਫਾਦਰ ਦੀ ਡੈਥ ਹੋਈ ਹੈ, ਵੀ ਇਹ ਹਾਲਾਤ ਇੱਕ ਦਿਨ 'ਚ ਬਣੇ ਹੈ? ਠੀਕ ਹੈ, ਡੇਢ ਦੋ ਸਾਲ ਤੋਂ ਮਹਿਕਪ੍ਰੀਤ ਦਾ ਆ ਕੰਜਰਖਾਨਾ ਚੱਲ ਰਿਹਾ ਸੀ, ਕਦੀ ਭੱਜ ਗਈ, ਕਦੀ ਵਾਪਸ ਆ ਗਈ, ਠੀਕ ਹੈ, ਫਿਰ ਚਲੀ ਗਈ, ਤੇ ਵਿੱਚ ਵਿਚਾਲੇ ਜਦੋਂ ਰਹੀ ਹੈਗੀ ਹੈ ਤੇ ਕਦੀ ਆਹ ਮੁੰਡਾ ਫਸਾ ਲਿਆ ਤੇ ਕਦੀ ਉਹ ਮੁੰਡਾ ਫਸਾ ਲਿਆ। ਮੁੰਡੇ ਵੀ ਉਹੋ ਜਿਹੇ ਸੀ, ਚੈਟਿੰਗਾਂ ਇਕੱਲੇ ਕਰਦੇ ਸੀ, ਠੀਕ ਹੈ, ਜਦੋਂ ਉਹਨਾਂ ਦੀਆਂ ਗੱਲਾਂ ਨਹੀਂ ਮੰਨੀਆਂ ਜਾਂਦੀਆਂ ਸੀ ਤੇ ਆ ਕੇ ਰੋਸਟਰਾਂ ਨੂੰ ਵੀਡੀਓ ਦੇ ਦਿੰਦੇ ਸੀ, ਠੀਕ ਹੈ। ਮੁੰਡੇ ਵੀ ਤਾਂ ਫਿਰ ਪੰਜਾਬੀ 'ਚ ਮੈਂ ਕਹਾਂ ਹਰਾਮੀ, ਠੀਕ ਹੈ। ਤਾਂ ਤੁਹਾਨੂੰ ਸਾਰਾ ਕੁਝ ਉਹਦੇ ਬਾਰੇ ਪਤਾ ਹੁੰਦਿਆਂ ਸੁਣਦਿਆਂ ਤੁਸੀਂ ਉਹਦੇ ਨਾਲ ਗਾਟੀਆਂ ਪਾਉਂਦੇ ਸੀ। ਆ ਹਰਮਨ ਦੀ ਤੁਸੀਂ ਰਿੰਪਲ ਵਾਲੀ ਵੀਡੀਓ ਦੇਖੀ ਹੋਣੀ ਹੈ, ਹਰਮਨ ਦੀ ਰਿਕਾਰਡਿੰਗ ਤੁਸੀਂ ਸੁਣੀ ਹੋਣੀ ਹੈ, ਠੀਕ ਹੈ। ਹਰਮਨ ਨੂੰ ਕੀ ਨਹੀਂ ਪਤਾ ਸੀ ਮਹਿਕ ਬਾਰੇ, ਕੀ ਨਹੀਂ ਪਤਾ ਸੀ, ਜੋ ਜੋ ਉਹਨੇ ਗੱਲਾਂ ਦੱਸੀਆਂ, ਫਿਰ ਵੀ ਲੈ ਕੇ ਭੱਜਿਆ। ਹੁਣ ਕਿਸ ਇੰਟੈਂਸ਼ਨ ਨਾਲ ਭੱਜਿਆ ਸਾਨੂੰ ਕੀ ਪਤਾ। ਕੀ ਪਤਾ ਉਹ ਵੀ ਚਾਰ ਦਿਨ ਵਰਤ ਕੇ ਏਦਾਂ ਆਪਣਾ ਮੌਜ ਮਸਤੀ ਕਰਕੇ ਕਵੇ ਚੱਲ ਵੀ ਹੁਣ ਤੂੰ ਆਪਣੇ ਘਰੇ, ਘਰੇ ਤੇ ਇਹਨਾਂ ਨੇ ਆ ਹੀ ਜਾਣਾ ਹੈ, ਠੀਕ ਹੈ। ਇਹਨਾਂ ਕੋਲ ਨਾ ਕੋਈ ਸਕਿੱਲ ਹੈ, ਨਾ ਪੈਸਾ ਹੈ, ਨਾ ਉੱਥੇ ਜੌਬ ਕਰ ਸਕਦੇ ਹੈ, ਠੀਕ ਹੈ, ਕੋਈ ਟੈਲੈਂਟ ਹੈ ਨਹੀਂ ਇਹਨਾਂ ਦੇ ਵਿੱਚ, ਜ਼ਿਆਦਾ ਸਮਾਂ ਤਾਂ ਕੱਢ ਹੀ ਨਹੀਂ ਸਕਦੇ ਹੈਗੇ, ਹੈਨਾ। ਤਾਂ ਤੁਹਾਨੂੰ ਕੀ ਲੱਗਦਾ ਹੈਗਾ ਹਰਮਨ ਕਿਉਂ ਲੈ ਕੇ ਭੱਜਿਆ? ਪਿਆਰ ਹੈ, ਲਸਟ, ਲਸਟ, ਨਥਿੰਗ ਐਲਸ, ਹੋਰ ਕੁਝ ਵੀ ਨਹੀਂ ਹੈਗਾ, ਠੀਕ ਹੈ। ਹੁਣ ਆਪਾਂ ਵਨ ਬਾਏ ਵਨ ਕਰਕੇ ਉਹ ਸਾਰੇ ਕਾਰਨਾਂ ਤੇ ਆਵਾਂਗੇ ਵੀ ਇਹ ਹਾਲਾਤ ਬਣੇ ਕਿਉਂ ਤੇ ਕਿੱਦਾਂ, ਠੀਕ ਹੈ ਜੀ। ਪਹਿਲਾਂ ਆਪਾਂ ਮਹਿਕਪ੍ਰੀਤ ਦੀਆਂ ਇੱਕ ਦੋ ਕਲਿੱਪਸ ਦੇਖਦੇ ਹਾਂ ਵੀ ਮਹਿਕਪ੍ਰੀਤ ਜਦੋਂ ਮਹਿਕਪ੍ਰੀਤ ਨੇ ਜਦੋਂ ਪੋਡਕਾਸਟ ਕੀਤਾ ਸੀ ਉਹਦੇ ਵਿੱਚ ਇਹਨੇ ਕੀ ਕਿਹਾ ਸੀ। ਆ ਦੇਖਿਓ ਜ਼ਰਾ ਕਲਿੱਪ।
ਜਿਹੜੀਆਂ ਕੁੜੀਆਂ ਮੇਰੀਆਂ ਭੈਣਾਂ ਦੇਖ ਰਹੀਆਂ ਨੇ ਮੇਰਾ ਪੋਡਕਾਸਟ, ਮੈਂ ਸਭ ਨੂੰ ਇਹੀ ਗਾਈਡ ਕਰਨਾ ਚਾਹੂੰਗੀ ਕਿ ਜੋ ਗਲਤੀ ਮੇਰੇ ਤੋਂ ਹੋਈ ਹੈ ਤੁਸੀਂ ਨਾ ਕਰਿਓ, ਕਿਉਂਕਿ ਇਹ ਮੈਨੂੰ ਕਿਸੇ ਨੇ ਨਹੀਂ ਕਿਹਾ ਵੀ ਤੂੰ ਆਪਣੀ ਗਲਤੀ ਮੰਨ। ਇਹ ਮੈਂ ਖੁਦ ਪਬਲਿਕ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਦੇਖੋ, ਹਰ ਇੱਕ ਦੀ ਲਾਈਫ ਹੈ, ਮਾਂ ਪਿਓ ਤੋਂ ਉੱਪਰ ਕੁਝ ਨਹੀਂ, ਕਿਉਂਕਿ ਜਿੱਥੇ ਤੁਹਾਡਾ ਮਾਂ ਪਿਓ ਖੜੇਗਾ ਨਾ, ਉੱਥੇ ਤੁਹਾਡਾ ਕਿਸੇ ਯਾਰ ਦੋਸਤ ਕਿੱਥੇ ਕਿਸੇ ਨੇ ਨਹੀਂ ਖੜਨਾਗਾ, ਠੀਕ ਆ।
ਕਿ ਮਾਂ ਮਾਂ ਪਿਓ ਤੋਂ ਉੱਪਰ ਕੁਝ ਵੀ ਨਹੀਂ। ਹੂੰ ਹੂੰ
ਮੈਂ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਆਪਣਾ ਜੋ ਵੀ ਤੁਹਾਡੀ ਪਰਸਨਲ ਲਾਈਫ ਹੈ, ਆਪਣਾ ਪੇਰੈਂਟਸ ਨਾਲ ਸ਼ੇਅਰ ਕਰੋ ਜੇਕਰ ਤੁਸੀਂ ਜ਼ਿਆਦਾ ਹੀ ਕਿਸੇ ਦੇ ਕਰੀਬ ਹੋ ਤਾਂ, ਬਟ ਆਪਣਾ ਫੈਸਲਾ ਖੁਦ ਨਾ ਲਓ।
ਹੂੰ ਹੂੰ ਹੂੰ।
ਮੈਂ
ਹੁਣ ਇੱਥੇ ਮਹਿਕਪ੍ਰੀਤ ਕਹਿ ਰਹੀ ਹੈ, ਜੇ ਤੁਸੀਂ ਕਿਸੇ ਦੇ ਜ਼ਿਆਦਾ ਹੀ ਕਰੀਬ ਹੋ ਤਾਂ ਆਪਣੇ ਪੇਰੈਂਟਸ ਦੇ ਨਾਲ ਗੱਲ ਕਰੋ, ਆਪ ਮੁਹਾਰੇ ਕੋਈ ਫੈਸਲਾ ਨਹੀਂ ਲੈਣਾ ਚਾਹੀਦਾ, ਠੀਕ ਹੈ? ਤੇ ਮਹਿਕਪ੍ਰੀਤ, ਤੂੰ ਕਿਉਂ ਨਹੀਂ ਦੱਸਿਆ ਆਪਣੇ ਪੇਰੈਂਟਸ ਨੂੰ? ਤੈਨੂੰ ਕੀ ਭੱਜਣ ਦੀ ਲੋੜ ਪੈ ਗਈ ਸੀ? ਜੇ ਤੇਰੇ 'ਚ ਇੰਨੀ ਸਮਝਦਾਰੀ ਆ ਹੀ ਗਈ ਸੀ ਵੀ ਆਪਣੇ ਪੇਰੈਂਟਸ ਨਾਲ ਗੱਲ ਕਰਨੀ ਚਾਹੀਦੀ ਹੈ, ਪਹਿਲਾਂ ਤੇਰਾ ਇੰਨਾ ਬੈਡ ਐਕਸਪੀਰੀਅੰਸ ਰਿਹਾ ਹੈਗਾ, ਤੇ ਇਸ ਵਾਰ ਫਿਰ ਉਹ ਸਟੈਪ ਕਿਉਂ ਲਿਆ? ਸੇਮ ਗਲਤੀ ਰਿਪੀਟ ਕਿਉਂ ਕੀਤੀ? ਦੱਸੇਂਗੀ ਮੈਨੂੰ ਜ਼ਰਾ? ਜਾਂ ਸਿਰਫ ਕਹਿਣ ਨੂੰ ਹੀ ਤੁਸੀਂ ਗੱਲਾਂ ਕਰਦੇ ਹੁੰਦੇ ਹੋ, ਐਪਲੀਕੇਬਲ ਆਪਣੀ ਲਾਈਫ ਦੇ ਵਿੱਚ ਕੁਝ ਨਹੀਂ ਕਰਦੇ? ਜਾਂ ਫਿਰ ਦੂਸਰੀ ਗੱਲ ਇਹ ਹੋ ਸਕਦੀ ਹੈ, ਤੂੰ ਕਿਹਦੇ ਕਿਹਦੇ ਬਾਰੇ ਦੱਸੇਂਗੀ? ਕਿਉਂਕਿ ਹਰ ਤੀਜੇ ਮਹੀਨੇ ਤੂੰ ਤਾਂ ਕਿਸੇ ਨਾ ਕਿਸੇ ਦੇ ਕਰੀਬ ਆਈ ਰਹਿੰਦੀ ਸੀ, ਠੀਕ ਹੈ? ਲਵ ਗਿੱਲ ਤੋਂ ਬਾਅਦ ਤੂੰ ਸਤਗੁਰ ਚਾਹਲ ਦੇ ਕਰੀਬ ਚਲੀ ਗਈ, ਠੀਕ ਹੈ ਜੀ। ਉਹ ਅਰਸ਼ ਮੁੰਡਾ ਸੀ, ਇੱਕ ਹੈਵਨ ਢਿੱਲੋਂ ਦਾ ਵੀ ਨਾਮ ਸਾਹਮਣੇ ਆਇਆ ਸੀ, ਠੀਕ ਹੈ? ਤੇ ਹਰਮਨ ਤਾਂ ਤੂੰ ਪਰਮਾਨੈਂਟ ਰੱਖਿਆ ਹੀ ਹੋਇਆ। ਤੈਨੂੰ ਵੀ ਕਨਫਿਊਜ਼ਨ ਹੋ ਗਈ ਹੋਣੀ ਹੈ ਨਾ ਵੀ ਹੁਣ ਮੈਂ ਕੀ ਦੱਸਾਂ, ਵੀ ਹੁਣ ਮੈਂ ਇਹਦੇ ਕਰੀਬ ਆ ਗਈ ਹਾਂ। ਆਹ ਤਾਂ ਮਹਿਕਪ੍ਰੀਤ ਤੇਰਾ ਕਰੈਕਟਰ ਸੀ, ਠੀਕ ਹੈ?
ਕੁਛ ਫਾਈਨਲ ਹੋ ਗਿਆ ਤਾਂ ਮੈਂ ਸੋਚਿਆ ਵੀ ਮੈਂ ਆਪਣਾ ਘਰ ਜਾਣਾ। ਮੈਂ ਡਿਸਾਈਡ ਕਰ ਲਿਆ ਸੀ ਮੈਂ ਘਰ ਜਾਣਾ, ਵੀ ਮੇਰੇ ਨਾਲ ਕੋਈ ਨਹੀਂ ਸੀ ਮੇਰੇ ਫੈਮਿਲੀ ਤੋਂ ਬਿਨਾਂ।
ਹੂੰ
ਵੀ ਇੱਕ ਉਹ ਪਿਓ ਜਿਹਦੇ ਤੋਂ ਮੈਂ ਇੰਨਾ ਡਰਦੀ ਸੀ, ਉਹਨੇ ਮੈਨੂੰ ਐਦਾਂ ਸੀ ਉਸ ਦਿਨ ਵੀ ਨਾ, ਜਦੋਂ ਮੈਨੂੰ ਪਤਾ ਸੀ ਮੈਂ ਜੇਲ੍ਹ 'ਚ ਜਾਊਂਗੀ, ਚਾਹੇ ਮੇਰਾ ਪਾਪਾ ਥੱਪੜ ਮਾਰੂਗਾ, ਚਾਹੇ ਦੇਖੂਗਾ, ਬਿਲਕੁਲ ਵੀ ਨਹੀਂ। ਮੇਰੇ ਪਾਪਾ ਨੇ ਮੈਨੂੰ ਕੁੱਟ ਕੇ ਸੀਨੇ ਨਾਲ ਲਾ ਲਿਆ ਕਿ ਮੈਂ ਕਿ ਤੂੰ ਇਹ ਕੀ ਕੀਤਾ?
ਹੂੰ ਹੂੰ
ਤਾਂ ਮੈਂ ਉੱਥੇ ਗਲਤੀ ਅਹਿਸਾਸ ਕੀਤੀ ਵੀ ਡੈਡੀ ਨਹੀਂ, ਮੈਂ ਘਰੇ ਨਹੀਂ ਜਾਣਾ, ਮੈਂ ਉਹ ਪਿੰਡ ਨਹੀਂ ਜਾਣਾ, ਵੀ ਲੋਕੀ ਕੀ ਕਹਿਣਗੇ। ਡੈਡੀ ਕਹਿੰਦਾ ਨਹੀਂ, ਮੈਂ ਹੈਗਾ, ਮੈਂ ਤੇਰੇ ਕਰਕੇ ਪਿੰਡ ਛੱਡ ਦੂੰਗਾ, ਪਰ ਤੂੰ ਮੇਰੇ ਨਾਲ ਚੱਲ।
ਹੂੰ।
ਸੀਰੀਅਸਲੀ।
ਹੁਣ ਇੱਥੇ ਮਹਿਕਪ੍ਰੀਤ ਕਹਿ ਰਹੀ ਹੈ ਵੀ ਜਦੋਂ ਮੇਰੇ ਮਾਪਿਓ ਮੈਨੂੰ ਵਾਪਸ ਲੈਣ ਆਏ ਤੇ ਮੇਰੇ ਪਿਓ ਨੇ ਮੈਨੂੰ ਇੱਕ ਥੱਪੜ ਵੀ ਨਹੀਂ ਮਾਰਿਆ, ਗਲ ਨਾਲ ਲਾਇਆ ਤੇ ਉਹਨੇ ਪੁੱਛਿਆ ਮੈਂ ਕੋ ਇਹ ਕੀ ਕਰ ਲਿਆ, ਠੀਕ ਹੈ? ਤੇ ਉਸ ਪਿਓ ਨੇ ਆਪਣੇ ਬੱਚੇ ਦੀ ਇੱਕ ਗਲਤੀ ਮਾਫ ਕਰਨੀ ਜ਼ਰੂਰੀ ਸਮਝੀ, ਰੈਦਰ ਦੈਨ ਇਹਨੂੰ ਛਿੱਤਰ ਮਾਰੇ ਜਾਂ ਤੇ ਕੋਈ ਬੰਦਿਸ਼ ਲਗਾਵੇ। ਇਹਨੂੰ ਪੜ੍ਹਨ ਦੀ ਖੁੱਲ੍ਹ ਦਿੱਤੀ, ਇਹਨੂੰ ਸਕੂਟਰੀ ਦੀ ਚਾਬੀ ਦਿੱਤੀ, ਇਹਨੂੰ ਕਿਹਾ ਕੋਰਸ ਕਰ ਲਾ, ਠੀਕ ਹੈ? ਤੇ ਉਸ ਤੋਂ ਬਾਅਦ ਹੀ, ਠੀਕ ਹੈ, ਇਹਦੇ ਪੇਰੈਂਟਸ ਦੀਆਂ ਗਲਤੀਆਂ ਦਾ ਦੂਜਾ ਦੂਜਾ ਸਟੈਪ, ਪਹਿਲੇ ਤੇ ਵੀ ਆਪਾਂ ਆਉਂਦੇ ਹਾਂ, ਦੂਜਾ ਸਟੈਪ ਸਟਾਰਟ ਹੁੰਦਾ। ਪਹਿਲਾ ਸਟੈਪ ਆਪਾਂ ਬਾਅਦ ਚੋਂ ਡਿਸਕਸ ਕਰਦੇ ਹਾਂ। ਦੇਖੋ, ਜਦੋਂ ਆਪਾਂ ਇੱਕ ਬੱਚੇ ਨੂੰ ਇੱਕ ਵਾਰੀ ਗਲਤੀ ਮਾਫ ਕਰਤੀ, ਠੀਕ ਹੈ, ਤੇ ਸਾਨੂੰ ਦਿਖਦਾ ਪਿਆ ਵੀ ਸਾਡਾ ਬੱਚਾ ਸਹੀ ਰਾਹ ਤੇ ਨਹੀਂ ਹੈ, ਡੇਲੀ ਉਹ ਵਲੋਗਿੰਗ ਕਰ ਰਿਹਾ, ਰੀਲਸ ਪਾ ਰਿਹਾ, YouTube ਤੇ ਉਹਦੀ ਇੰਨੀ ਰੋਸਟਿੰਗ ਹੋ ਰਹੀ ਹੈ, ਨਿੱਤ ਨਵਾਂ ਮੁੰਡਾ ਸਾਹਮਣੇ ਨਿਕਲ ਕੇ ਬਾਹਰ ਆ ਰਿਹਾ ਵੀ ਇਹਦੀ ਇਹਦੇ ਨਾਲ ਗੱਲ ਹੈ, ਇਹਦੀ ਇਹਦੇ ਨਾਲ ਗੱਲ ਹੈ। ਕੀ ਉਸ ਮਾਂ ਪਿਓ ਨੂੰ ਉਸ ਵਕਤ ਕੋਈ ਸਹੀ ਫੈਸਲਾ ਨਹੀਂ ਲੈਣਾ ਚਾਹੀਦਾ ਸੀ? ਬੋਲੋ, ਠੀਕ ਹੈ? ਜਦੋਂ ਇਹ ਚੀਜ਼ਾਂ ਬਾਹਰ ਆਣੀਆਂ ਸਟਾਰਟ ਹੀ ਹੋਈਆਂ ਸੀ, ਉਹਨੇ ਨਾ ਪੜ੍ਹਾਈ ਚਾਲੂ ਕੀਤੀ, ਨਾ ਕੋਈ ਆਪਣਾ ਪ੍ਰੋਪਰ ਕੋਰਸ ਕਰ ਰਹੀ ਸੀ, ਠੀਕ ਹੈ? ਤੇ ਇਹਦੇ ਘਰਦਿਆਂ ਨੂੰ ਇਹ ਨਹੀਂ ਚਾਹੀਦਾ ਸੀ ਵੀ ਇਹਦਾ ਵਿਆਹ ਕਰਕੇ ਤੋਰ ਦਈਏ ਜੇ ਨਹੀਂ ਪੜ੍ਹ ਰਹੀ, ਵੀ ਗੰਦ ਹੀ ਪਾਈ ਜਾ ਰਹੀ ਹੈਗੀ ਹੈ, ਵੀ ਇਹਨੇ ਆਪਣੀ ਪੁਰਾਣੀਆਂ ਗਲਤੀਆਂ ਤੋਂ ਕੁਝ ਸਿੱਖਿਆ ਨਹੀਂ। ਈਵਨ ਕਿ ਸਤਗੁਰ ਚਾਹਲ ਜਾਂ ਹੋਰ ਮੁੰਡੇ ਇਹਦੇ ਘਰਦਿਆਂ ਨਾਲ ਵੀ ਗੱਲ ਕਰਦੇ ਰਹੇ ਹੈਗੇ ਆ। ਗਲਤੀਆਂ ਤਾਂ ਇੱਥੋਂ ਹੀ ਸ਼ੁਰੂ ਹੋ ਗਈਆਂ ਨਾ, ਜਦੋਂ ਸਾਰਾ ਕੁਝ ਜਾਣਦੇ ਹੋਏ ਆਪਾਂ ਸਹੀ ਕੋਈ ਸਟੈਪ ਨਹੀਂ ਲਿਆ, ਕੁੜੀ ਨੂੰ ਵਿਆਹ ਕਰਕੇ ਤੋਰਿਆ ਨਹੀਂ ਹੈਗਾ, ਠੀਕ ਹੈ? ਫਿਰ ਅੱਗੇ ਆ ਜਾਓ, ਚਲੋ ਰੋਸਟਿੰਗ ਚੱਲ ਰਹੀ ਸੀ, ਫਿਰ ਇੱਕ ਦਿਨ ਸਡਨਲੀ ਕੁੜੀ ਘਰੇ ਗੱਡੀ ਲੈ ਆਂਦੀ ਹੈ ਤੇ ਪਿਓ ਵੱਲੋਂ ਸਵਾਲ ਨਹੀਂ ਹੋਣੇ ਚਾਹੀਦੇ ਸੀ ਵੀ ਗੱਡੀ ਕਿੱਥੋਂ ਆਈ ਹੈ? ਕੀ ਕੋਈ ਅਣਖੀ ਪਿਓ ਏਦਾਂ ਕੋਈ ਕੁਆਰੀ ਕੁੜੀ ਜਿਹੜੀ ਕੋਈ ਕੰਮ ਕਾਰ ਨਹੀਂ ਕਰਦੀ, YouTube ਤੋਂ ਕਿੰਨੀ ਕੁ ਕਮਾਈ ਜਾਂਦੀ ਸਾਨੂੰ ਪਤਾ ਹੈ, ਠੀਕ ਹੈ? ਦੋ ਮਹੀਨੇ ਬਾਅਦ ਸਾਡੇ ਸੌ ਡਾਲਰ ਨਹੀਂ ਕਿਧਰੇ ਬਣਦੇ ਹੈਗੇ ਜਾ ਕੇ, ਓਕੇ? ਤੇ ਇਹਦੇ ਵੀ ਵਿਊਜ਼ ਅਸੀਂ ਦੇਖੇ ਕਿੰਨੇ ਕੁ ਆਉਂਦੇ ਹੈ। ਵੀ ਕੁੜੀ ਜਦੋਂ ਘਰੇ ਗੱਡੀ ਲੈ ਕੇ ਆਈ ਹੈ, ਉਹਨੇ ਸਵਾਲ ਨਹੀਂ ਚੱਕੇ, ਉੱਤੋਂ ਚੌੜਾ ਹੋ ਕੇ ਗੱਡੀ ਦੇ ਵਿੱਚ ਬੈਠਦਾ ਸੀ, ਇਹਨਾਂ ਨੂੰ ਘੁਮਾਉਣ ਲੈ ਜਾਂਦਾ ਸੀ। ਕੀ ਕੋਈ ਅਣਖੀ ਪੁੱਤ, ਕੀ ਕੋਈ ਅਣਖੀ ਪਿਓ ਏਦਾਂ ਧੀ ਦੀ ਲਿਆਂਦੀ ਹੋਈ ਗੱਡੀ 'ਚ ਬੈਠੂਗਾ?
ਸਾਡੇ ਬੱਚੇ ਕੋਲ ਸੌ ਰੁਪਇਆ ਵੀ ਫਾਲਤੂ ਨਿਕਲ ਜਾਣਾ, ਪਹਿਲਾਂ ਪੁੱਛਾਂਗੇ ਵੀ ਕਿੱਥੋਂ ਆਇਆ, ਠੀਕ ਹੈ ਨਾ? ਤੋ ਇਹ ਗੱਡੀ ਲੈ ਆਈ ਤੇ ਇਹਦੇ ਪਿਓ ਨੇ ਕੋਈ ਮੱਥੇ ਤਿਊੜੀ ਵੀ ਨਹੀਂ ਪਾਈ, ਸਗੋਂ ਸਭ ਪੂਰਾ ਟੱਬਰ ਬੜਾ ਖੁਸ਼ ਸੀ, ਇਹਨੂੰ ਚੱਕ ਚੱਕ ਕੇ ਇਹਦੇ ਪੈਰਾਂ ਦੇ ਨਿਸ਼ਾਨ ਲਵਾਏ ਜਾ ਰਹੇ ਸੀ, ਠੀਕ ਹੈ। ਤਾਂ ਇਹ ਚੀਜ਼ਾਂ, ਤੇ ਜਦੋਂ ਇਸ ਚੀਜ਼ ਦੀ ਐਕਸੈਪਟੈਂਸ ਮਿਲ ਗਈ ਤੇ ਉਹਨੂੰ ਹੋਰ ਖੁੱਲ੍ਹ ਮਿਲ ਗਈ। ਪਹਿਲਾਂ ਵਿਆਹ ਨਹੀਂ ਕੀਤਾ, ਦੂਜਾ ਗੱਡੀ ਵਾਲੇ ਕੁਛ ਨਹੀਂ ਕੀਤਾ। ਇੰਨੀ ਰੋਸਟਿੰਗ ਹੋਣ ਦੇ ਬਾਵਜੂਦ, ਇੰਨੀ ਪਿੰਡ ਦੇ ਵਿੱਚ ਬਦਨਾਮੀ ਹੋਣ ਦੇ ਬਾਵਜੂਦ ਵੀ ਤੁਸੀਂ ਬੱਚੇ ਦਾ ਸੋਸ਼ਲ ਮੀਡੀਆ ਬੰਦ ਨਹੀਂ ਕਰਵਾ ਰਹੇ, ਇਹ ਗਲਤੀ ਆ, ਠੀਕ ਹੈ। ਹੁਣ ਆ ਜਾਂਦੇ ਆ ਮਹਿਕ ਦੀ ਮਾਂ ਤੇ ਉਹਦੇ ਭਰਾ ਵੱਲ। ਇੱਕ ਉਹ ਕਹਾਵਤ ਬੜੀ ਸਹੀ ਹੈਗੀ ਹੈ ਵੀ ਮਾੜਾ ਮਿਸਤਰੀ ਤੇ ਗੰਦੀ ਇਸਤਰੀ ਘਰ ਦਾ ਹੁਲੀਆ ਵਿਗਾੜ ਦਿੰਦੇ ਆ। ਇਹਨਾਂ ਦੇ ਪਰਿਵਾਰ ਦੇ ਵਿੱਚ ਇਹੀ ਹੋਇਆ, ਠੀਕ ਹੈ। ਜਿਹੜੀ ਅਸਲ ਗੰਦਗੀ ਦੀ ਜੜ ਹੈ ਨਾ, ਉਹ ਮਹਿਕ ਦੀ ਮਾਂ ਆ, ਕਿਉਂਕਿ ਇੱਕ ਮਾਂ ਨੂੰ ਸਭ ਤੋਂ ਵੱਧ ਪਤਾ ਹੁੰਦਾ ਵੀ ਉਹਦੇ ਬੱਚੇ ਕੀ ਕਰ ਰਹੇ ਹੈ, ਕਿੱਥੇ ਕਰ ਰਹੇ ਹੈਗੇ ਹੈ। ਇਹ ਉਹ ਜਨਾਨੀ ਹੈ ਜਿਹਨੇ ਸਾਰੀ ਉਮਰ ਪਹਿਲਾਂ ਆਪ ਗੰਦ ਪਾਇਆ। ਜੇ ਸਾਡੇ ਤੱਕ ਇਹ ਖਬਰਾਂ ਪਹੁੰਚ ਸਕਦੀਆਂ ਵੀ ਇਹਦਾ ਇਹਦਾ ਫਲਾਣੇ ਦੇ ਨਾਲ ਰਿਲੇਸ਼ਨ ਹੈ, ਇਹਦਾ ਫਲਾਣੇ ਦਾ ਰਿਲੇਸ਼ਨ ਸੀ ਜਾਂ ਚੱਲ ਰਿਹਾ, ਜੇ ਇਸ ਉਮਰ ਦੇ ਵਿੱਚ ਵੀ ਇਹਦੇ ਰਿਲੇਸ਼ਨ ਬਾਹਰ ਚੱਲ ਰਹੇ ਹੈ, ਤੇ ਇਹਨੇ ਭਰ ਜਵਾਨੀ 'ਚ ਕੀ ਗੰਦ ਨਹੀਂ ਪਾਇਆ ਹੋਣਾ, ਦੱਸਿਓ ਮੈਨੂੰ ਜ਼ਰਾ, ਠੀਕ ਹੈ ਨਾ? ਤੋ ਇਹਨੂੰ ਹੈਗੀ, ਇਹਨਾਂ ਲੋਕਾਂ ਨੂੰ ਹੈਗੀ ਈਜ਼ੀ ਮਨੀ ਦੀ ਆਦਤ, ਠੀਕ ਹੈ, ਵੀ ਈਜ਼ੀ ਮਨੀ ਆ ਗਈ। ਹੁਣ ਇਹ ਆਪ ਥੋੜਾ ਜਿਹਾ ਢਲ ਗਈ, ਫਿਰ ਇਹਨੇ ਕੁੜੀ ਨੂੰ ਉਸ ਕੰਮ ਤੇ ਲਾਤਾ। ਜਿਹੜੀਆਂ ਅਜਿਹੀਆਂ ਜਨਾਨੀਆਂ ਹੁੰਦੀਆਂ ਨਾ, ਉਹ ਇਸ ਤਰ੍ਹਾਂ ਹੀ ਕਰਦੀਆਂ, ਪਹਿਲਾਂ ਆਪ ਕਰਦੀਆਂ ਰਹਿੰਦੀਆਂ, ਫਿਰ ਜਦੋਂ ਆਪ ਢਲ ਜਾਂਦੀਆਂ ਫਿਰ ਕੁੜੀਆਂ ਨੂੰ ਤੋਰ ਦਿੰਦੀਆਂ ਹੈਗੀਆਂ ਸੇਮ ਕੰਮ ਤੇ, ਕਿਉਂਕਿ ਮਿਹਨਤਾਂ ਇਹਨਾਂ ਤੋਂ ਨਹੀਂ ਹੁੰਦੀਆਂ। ਪਤਾ ਸਾਰਿਆਂ ਨੂੰ ਸੀ, ਠੀਕ ਹੈ, ਬਸ ਗੱਲ ਕਹਿ ਲਓ ਵੀ ਢੱਕੀ ਹੋਈ। ਉਹ ਸੋਨੂੰ ਠੇਕੇਦਾਰ, ਮਹਿਕ ਦਾ ਪਿਓ, ਚਲੋ ਉਹਨੇ ਵੀ ਸੋਚਿਆ ਹੋਣਾ ਪਰਿਵਾਰ ਵਸਿਆ ਤੇ ਵਸਿਆ ਰਵੇ, ਘਰੇ ਚਾਰ ਪੈਸੇ ਆਉਂਦੇ ਆ, ਕਿਉਂਕਿ ਉਹ ਵੀ ਸ਼ੌਕੀਨ ਘੱਟ ਨਹੀਂ ਸੀ। ਜਿਹਦੀ ਕੁੜੀ ਭੱਜ ਗਈ ਹੋਵੇ, ਠੀਕ ਹੈ, ਭੱਜ ਕੇ ਵਾਪਸ ਆ ਗਈ ਹੋਵੇ, ਉਹ ਖੁਦ ਡੇਢ ਸਾਲ ਤੋਂ ਰੀਲਾਂ ਪਾ ਰਿਹਾ ਇੰਸਟਾਗ੍ਰਾਮ ਤੇ, ਉਹ ਕੁੜੀ ਨੂੰ ਕੀ ਰੋਕੂਗਾ? ਮੈਂ ਤੁਹਾਨੂੰ ਕਿਹਾ ਨਾ, ਕਈ ਲੋਕ ਪਰਦੇ ਦੇ ਪਿੱਛੇ ਹੈ ਤੇ ਕਈ ਲੋਕ ਪਰਦੇ ਦੇ ਸਾਹਮਣੇ ਹੈਗੇ ਹੈ। ਹੁਣ ਮਹਿਕਪ੍ਰੀਤ ਨੂੰ ਸੋਸ਼ਲ ਮੀਡੀਆ ਤੋਂ ਕਿਸ ਤਰ੍ਹਾਂ ਰੋਕਦਾ, ਜਦੋਂ ਖੁਦ ਇੰਸਟਾਗ੍ਰਾਮ ਤੇ ਆ ਮੈਂ ਲਾ ਦਿੰਨੀ ਆ, ਆਹ ਉਹਦਾ ਅਕਾਊਂਟ ਹੈ, ਆਹ ਇਹਦੀ ਪਹਿਲੀ ਰੀਲ ਹੈ, ਦੇਖੋ
ਨੂੰ ਚੰਗੇ ਲੱਗਦੇ ਨਹੀਂ ਨੇਚਰ ਪੱਖੋਂ ਬੇਸ਼ੱਕ ਥੋੜੇ ਅੜਬੀਆਂ ਇਸੇ।
ਦੇਖੋ ਟਸ਼ਨ ਤਾਂ ਸਾਰਿਆਂ 'ਚ ਪੂਰੇ ਹੈਗੇ ਆ, ਠੀਕ ਹੈ। ਕਿੱਦਾਂ ਆਪਣੇ ਆਪ ਨੂੰ ਦਿਖਾਉਂਦੇ ਵੀ ਅਸੀਂ ਪਤਾ ਨਹੀਂ ਕਿੱਡੇ ਕੁ ਖੱਬੀ ਖਾਂ ਹੈਗੇ ਆ। ਭਰਾ ਇਹਦਾ ਘੱਟ ਨਹੀਂ ਹੈਗਾ, ਉਹ ਭਰਾ ਇੰਨਾ ਬੇਸ਼ਰਮ ਜਿਹੜਾ ਖੁਦ ਮੋਟਰਸਾਈਕਲ ਤੇ ਲੈ ਕੇ ਜਾਂਦਾ ਸੀ, ਭੈਣਾ ਚਲਾ ਮੁੰਡੇ ਨੂੰ ਮਿਲ ਲਾ, ਕੁਰਕੁਰਿਆਂ ਦੇ ਪੈਕਟ ਪਿੱਛੇ। ਪਿਓ ਮਰਿਆ ਨਹੀਂ, ਉਹਦਾ ਸਿਵਾ ਠੰਡਾ ਹੋਇਆ ਨਹੀਂ, ਉਹ ਵੀ ਸਟੋਰੀਆਂ ਪਾ ਰਿਹਾ। ਮਹਿਕ ਉਧਰੋਂ ਸਟੋਰੀਆਂ ਪਾ ਰਹੀ ਹੈ, ਵਲੋਗ ਪਾ ਰਹੀ ਹੈ। ਮਹਿਕ ਤੋਂ ਤਾਂ ਤੁਸੀਂ ਉਮੀਦ ਨਾ ਕਰੋ ਕੁਛ। ਐਕਚੁਅਲ 'ਚ ਮਹਿਕ ਇੱਕ ਮੈਂਟਲ ਕੇਸ ਹੈ, ਠੀਕ ਹੈ। ਉਹਨੂੰ ਆਪਣੀ ਹਵਸ ਦੇ ਮੂਹਰੇ ਕੁਛ ਨਹੀਂ ਦਿਖਦਾ, ਉਹਨੂੰ ਉਸੇ ਚੀਜ਼ ਦੀ ਲੋੜ ਹੈ, ਠੀਕ ਹੈ। ਹੁਣ ਮੈਂ ਥੋੜੀ ਜਿਹੀ ਗੱਲ ਉੱਦਾਂ ਦੀ ਕਰਨ ਲੱਗੀ ਆ ਵੀ ਸਾਰਿਆਂ ਨੂੰ ਪਤਾ ਹੈਗਾ, ਚਲੋ ਜੇ ਭੱਜ ਗਈ ਸੀ, ਉਹਨੇ ਸਾਰਾ ਕੁਝ ਕੀਤਾ ਹੋਗਾ, ਪਤਾ ਵੀ ਜਿਸ ਜਿਹੜਾ ਬੰਦਾ ਇਹ ਚੀਜ਼ ਇੱਕ ਅੱਧੀ ਵਾਰੀ ਕਰ ਲੈਂਦਾ ਹੈਗਾ ਫਿਰ ਉਹਨੂੰ ਆਦਤ ਪੈ ਜਾਂਦੀ ਹੈ ਨਾ। ਤੇ ਇਹਨਾਂ ਨੂੰ ਚਾਹੀਦਾ ਨਹੀਂ ਸੀ, ਉਹਦੀ ਮਹਿਕ ਦੀ ਮਾਂ ਨੂੰ ਪਤਾ ਨਹੀਂ ਹੈ ਵੀ ਵੀ ਹੁਣ ਇਹਦੀ ਆਹ ਨੀਡ ਹੋਣੀ, ਮੈਂ ਇਹਦਾ ਵਿਆਹ ਕਰ ਦੇਵਾਂ।
ਦੱਸੋ ਕੌਣ ਜ਼ਿੰਮੇਵਾਰ ਹੈ? ਅੱਜ ਦਾ ਦਿਨ ਆਇਆ ਕਿੱਦਾਂ? ਪਿੱਛੇ ਇੰਨੀਆਂ ਕੁ ਗਲਤੀਆਂ ਨਾ, ਮੈਂ ਕਿੰਨੀਆਂ ਕੁ ਗਿਣਾਵਾਂ? ਅੱਜ ਸੋਨੂੰ ਠੇਕੇਦਾਰ ਦੇ ਅਕਾਊਂਟ ਦਾ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ। ਇਹ ਅਕਾਊਂਟ ਉਹਨਾਂ ਦਿਨਾਂ ਦੇ ਵਿੱਚ ਬਣਿਆ ਜਦੋਂ ਮਹਿਕਪ੍ਰੀਤ ਲਵ ਲਵਗਿੱਲ ਦੇ ਨਾਲ ਭੱਜ ਗਈ ਸੀ। ਦੇਖ ਲਓ ਤੁਸੀਂ, ਤਰੀਕਾ ਚੈੱਕ ਕਰ ਲਓ, ਸੇਮ ਪਿਛਲੇ ਮਾਰਚ ਅਪ੍ਰੈਲ ਦੀ ਗੱਲ ਹੈਗੀ ਹੈ ਤੇ ਮਾਰਚ ਦੇ ਵਿੱਚ ਇਹਦਾ ਅਕਾਊਂਟ ਬਣਿਆ ਹੋਇਆ ਦੋ ਹਜ਼ਾਰ ਚੌਵੀ ਦਾ। ਨਾ ਇਹਨਾਂ ਨੇ ਵਿਆਹ ਕਰਕੇ ਤੋਰਿਆ, ਨਾ ਇਹਨਾਂ ਨੂੰ ਪੜ੍ਹਾਇਆ, ਨਾ ਸੁਧਾਰਿਆ। ਮਾਂ ਅਲੱਗ ਤੁਰੀ ਹੋਈ ਹੈ। ਐਕਚੁਅਲ 'ਚ ਐਕਚੁਅਲ 'ਚ ਇਹ ਸਾਰੇ ਸਾਰੇ ਆਪਣੀ ਆਪਣੀਆਂ ਆਸ਼ਕੀਆਂ ਤੇ ਲੱਗੇ ਹੋਏ ਸੀ। ਮਹਿਕ ਦੀ ਮਾਂ ਅਲੱਗ ਲੱਗੀ ਹੋਈ ਸੀ, ਸੋਨੂੰ ਅਲੱਗ ਲੱਗਿਆ ਹੋਇਆ ਸੀ, ਮਤਲਬ ਕੁਝ ਸੁਣਨ 'ਚ ਮਿਲਿਆ, ਠੀਕ ਹੈ। ਔਰ ਬੋਬੀ ਦਾ ਤੁਹਾਨੂੰ ਪਤਾ ਕੁਰਕਰਿਆਂ ਦੇ ਪੈਕੇਟ ਪਿੱਛੇ ਲੱਗਿਆ ਹੋਇਆ ਸੀ ਤੇ ਮਹਿਕ ਤਾਂ ਦਾ ਜਗ ਜ਼ਾਹਿਰ ਹੈ, ਠੀਕ ਹੈ। ਜਦੋਂ ਪਰਿਵਾਰ 'ਚ ਇੱਕ ਦੂਜੇ ਦੇ ਨਾਲ ਕਿਸੇ ਨੂੰ ਕੰਸਰਨ ਨਾ ਨਾ ਰਹਿ ਜੇ, ਫਿਰ ਇਸ ਤਰ੍ਹਾਂ ਹੀ ਹੁੰਦਾ। ਅਗਲਾ ਕਿਹੜੇ ਮੂੰਹ ਨਾਲ ਰੋਕੇ, ਮਾਂ ਕਿਹੜੇ ਮੂੰਹ ਨਾਲ ਰੋਕੇ ਵੀ ਅੱਛਾ ਤੂੰ ਇਹ ਕਰਦੀ, ਉਹਨੇ ਕਹਿਣਾ ਮਾਂ ਤੂੰ ਵੀ ਤਾਂ ਕਰਦੀ। ਆ ਇਹਨਾਂ ਦੇ ਇੱਕ ਪਰਿਵਾਰ ਦੇ ਵਿੱਚ ਚੱਲ ਰਿਹਾ ਸੀ ਇਹ, ਇਸ ਕਰਕੇ ਇੱਕ ਦੂਜੇ ਨੂੰ ਕਹਿ ਹੀ ਨਹੀਂ ਸਕਦੇ ਸੀ। ਲਾਈਕ ਜਿੱਦਾਂ ਉਹ ਸੋਸ਼ਲ ਮੀਡੀਆ ਬੰਦ ਕਰਨ ਲਈ ਕਿੱਦਾਂ ਕਹਿੰਦਾ, ਕਿਉਂਕਿ ਉਹ ਆਪ ਚਲਾ ਰਿਹਾ ਸੀ, ਹੈਨਾ? ਤਾਂ ਇਹ ਪੂਰਾ ਟੱਬਰ ਹੀ ਉਹ ਹੈ। ਹੁਣ ਆ ਜਾਂਦੇ ਆ ਮਹਿਕਪ੍ਰੀਤ ਦੇ ਦਾਦੇ ਤੇ। ਸਡਨਲੀ ਮਹਿਕਪ੍ਰੀਤ ਦੇ ਦਾਦੇ ਦੀ ਅਣਖ ਕਿਸ ਤਰ੍ਹਾਂ ਜਾਗ ਗਈ, ਜਦ ਕਿ ਸਾਲ ਡੇਢ ਦੋ ਸਾਲ ਤੋਂ ਇਹੀ ਸਭ ਕੁਝ ਚੱਲ ਰਿਹਾ ਸੀ। ਮਹਿਕ ਭੱਜ ਗਈ, ਆ ਗਈ, ਉਹਦੀ ਰੋਸਟਿੰਗ ਹੋ ਰਹੀ ਹੈ, ਸਾਰਾ ਕੁਝ ਹੋ ਰਿਹਾ, ਪਿੰਡ 'ਚ ਇੱਕ ਇੱਕ ਨੂੰ ਸਾਰਿਆਂ ਨੂੰ ਸਭ ਕੁਝ ਪਤਾ ਸੀ, ਠੀਕ ਹੈ। ਹਰਮਨ ਦੀ ਰਿਕਾਰਡਿੰਗ ਤੋਂ ਤੁਹਾਨੂੰ ਸਭ ਕੁਝ ਕਲੀਅਰ ਹੋ ਹੀ ਗਿਆ ਹੋਣਾ, ਠੀਕ ਹੈ। ਸਡਨਲੀ ਕਿਸ ਤਰ੍ਹਾਂ ਮਹਿਕਪ੍ਰੀਤ ਦੇ ਦਾਦੇ ਦੀ ਅਣਖ ਜਾਗ ਗਈ? ਅੱਛਾ, ਆ ਗੱਲ ਕਰਦੇ ਹਾਂ, ਉਸ ਤੋਂ ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਤੁਹਾਡੇ ਬੱਚਾ ਘਰੇ ਗਲਤੀ ਕਰੇਗਾ, ਤੁਹਾਨੂੰ ਉਹਦੇ ਤੇ ਜ਼ਿਆਦਾ ਗੁੱਸਾ ਆਏਗਾ ਜਾਂ ਫਿਰ ਬਾਹਰੋਂ ਕੋਈ ਉਹਦਾ ਲਾਂਭਾ ਲੈ ਕੇ ਆਵੇ ਉਹਦਾ ਗੁੱਸਾ ਜ਼ਿਆਦਾ ਆਏਗਾ? ਆਬਵੀਅਸ ਹੈ ਨਾ, ਜਦੋਂ ਕੋਈ ਬਾਹਰੋਂ ਲਾਂਭਾ ਲੈ ਕੇ ਆਏਗਾ, ਹੈ ਨਾ? ਤੇ ਇਹੀ ਹੋਇਆ ਮਹਿਕਪ੍ਰੀਤ ਵਾਲੇ ਕੇਸ 'ਚ। ਉਹਦੇ ਦਾਦੇ ਦੇ ਕੋਲ, ਠੀਕ ਹੈ, ਕੁਝ ਕਹਿ ਰਹੇ ਬੰਦੇ ਗਏ ਸੀ, ਮੈਨੂੰ ਨਹੀਂ ਪਤਾ ਉਹ ਕੌਣ ਬੰਦੇ ਸੀ, ਨਿਹੰਗ ਸਿੰਘ ਸੀ ਜਾਂ ਕੌਣ ਸੀ, ਕਿਉਂਕਿ ਸੁਣਨ ਚ ਆਇਆ ਵੀ ਉਹ ਨਿਹੰਗ ਸਿੰਘ ਗਏ ਸੀ ਕੋਈ, ਠੀਕ ਹੈ। ਚਲੋ ਉਹ ਗਏ ਹੋਣੇ ਆ ਸਮਝਾਣ। ਹੁਣ ਉਹਨਾਂ ਨੇ ਚਾਰ ਗੱਲਾਂ ਕਹੀਆਂ ਹੋਣੀਆਂ ਵੀ ਇੰਨੀ ਬਦਨਾਮੀ ਹੋ ਰਹੀ ਹੈ, ਕੁੜੀਆਂ ਗਲਤ ਰਾਹ ਤੇ ਹੋਰ ਵੀ ਪੈ ਪੈ ਰਹੀਆਂ, ਇਹ ਵੋ ਸੋ ਐਂਡ ਸੋ ਸੋ ਬੰਦਾ ਗੱਲਾਂ ਕਰਦਾ ਨਾ ਵੀ ਤੁਸੀਂ ਇਹਨੂੰ ਵਿਆਹ ਕਰਕੇ ਤੋਰ ਦਿਓ ਜਾਂ ਇਹਨਾਂ ਨੂੰ ਬੇਦਖਲ ਕਰ ਦਿਓ, ਤੇ ਅਜਿਹਾ ਹੀ ਕੁਝ ਹੋਇਆ, ਠੀਕ ਹੈ। ਤਾਂ ਜਦੋਂ ਕੋਈ ਸਮ ਤੀਸਰਾ ਬੰਦਾ ਆ ਕੇ ਕਹਿੰਦਾ ਨਾ, ਤਾਂ ਉਦੋਂ ਜ਼ਿਆਦਾ ਅਗਰੈਸ਼ਨ ਭੜਕਦਾ ਵੀ ਹੁਣ ਤਾਂ ਸਾਨੂੰ ਲੋਕਾਂ ਤੋਂ ਵੀ ਗੱਲਾਂ ਸੁਣਨੀਆਂ ਪੈ ਗਈਆਂ, ਠੀਕ ਹੈ। ਤੋ ਜਿੰਨੀ ਕੁ ਮੈਨੂੰ ਇਨਫੋਰਮੇਸ਼ਨ ਮਿਲੀ ਹੈ, ਠੀਕ ਹੈ, ਮੈਂ ਸੌ ਪਰਸੈਂਟ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੀ ਵੀ ਕੌਣ ਗਿਆ ਸੀ ਜਾਂ ਨਹੀਂ ਗਿਆ ਸੀ, ਬਟ ਜਿਹੜੇ ਜਾਣਦੇ ਆ, ਠੀਕ ਹੈ, ਉਹਨਾਂ ਨੂੰ ਪਤਾ ਹੈਗਾ ਵੀ ਇੱਦਾਂ ਦਾ ਉੱਥੇ ਕੁਝ ਹੋਇਆ ਸੀ, ਓਕੇ। ਲੇਕਿਨ ਜਦੋਂ ਤੀਸਰਾ ਬੰਦਾ ਆ ਕੇ ਲਾਂਭਾ ਪਾਉਂਦਾ ਨਾ, ਫਿਰ ਕਹਿ ਲਓ ਇੱਕ ਚਿੰਗਾਰੀ ਬਲਦੀ ਹੈ ਤੇ ਉਸੇ ਚਿੰਗਾਰੀ ਦੇ ਵਿੱਚ ਇਹ ਕਾਂਡ ਹੋਇਆ, ਠੀਕ ਹੈ। ਮਹਿਕਪ੍ਰੀਤ ਦੇ ਦਾਦੇ ਨੇ ਕਿਹਾ ਵੀ ਇਹਨੂੰ ਵਾਪਸ ਬੁਲਾ ਲਓ, ਮੈਂ ਇਹਦਾ ਵਿਆਹ ਕਰ ਦਿੰਦਾ ਹੈਗਾ, ਜੱਟਾਂ ਦੇ ਵਿੱਚ ਤੋਰ ਦੋ, ਉਹ ਮੁੰਡਾ ਇੰਟਰਕਾਸਟ ਹੈ, ਇਹ ਵੋ, ਹੈ ਨਾ। ਤੇ ਨਹੀਂ ਮੰਨਿਆ ਹੋਣੇ। ਇਹ ਮਹਿਕ ਦੀ ਮਾਂ ਦਾ ਤੁਹਾਨੂੰ ਪਤਾ ਹੀ ਹੈ ਕਿੱਡੀ ਕੁ ਉਹਦਾ ਜਨਾਨੀ ਦਾ ਦਿਮਾਗ ਨਹੀਂ ਹੈ, ਠੀਕ ਹੈ, ਉਹਦਾ ਦਿਮਾਗ ਬਸ ਉੱਥੇ ਹੀ ਰਹਿੰਦਾ, ਜਿੱਥੇ ਮਹਿਕ ਦਾ ਦਿਮਾਗ ਰਹਿੰਦਾ ਨਾ, ਉਹ ਉਸੇ ਲੈਵਲ ਦੀ ਹੈ, ਕਿਉਂਕਿ ਜੇ ਉਹ ਥੋੜੀ ਜਿਹੀ ਅਕਲ ਵਾਲੀ ਹੁੰਦੀ ਤੇ ਘਰ ਦੇ ਇਹ ਹਾਲਾਤ ਨਹੀਂ ਹੋਣੇ ਸੀ। ਓਕੇ, ਠੀਕ ਹੈ, ਤੇ ਇਹ ਕਿੱਥੇ ਮੰਨੀ ਹੋਣੀ ਹੈ। ਤਾਂ ਇਸ ਗੱਲਾਂ ਦੇ ਵਿੱਚ ਲੜਾਈ ਵੱਧ ਗਈ। ਜਦੋਂ ਹੁਣ ਆਪਾਂ ਕਿਸੇ ਬਜ਼ੁਰਗ ਦੀ ਗੱਲ ਨਹੀਂ ਮੰਨਾਂਗੇ ਤਾਂ ਬਜ਼ੁਰਗ ਕਹਿ ਹੀ ਦਿੰਦਾ, ਮੈਂ ਤੈਨੂੰ ਬੇਦਖਲ ਕਰ ਦੂੰਗਾ, ਠੀਕ ਹੈ। ਤਾਂ ਉਹਨੇ ਗਾਂਹ ਅਗਲੇ ਦਿਨ ਪੈਲੀ ਪੁਲੀ ਵਾਹੀ ਹੋਣੀ ਹੈ। ਗੱਲਾਂ ਵਧੀਆਂ ਵਧੀਆਂ, ਇਹ ਮਹਿਕਪ੍ਰੀਤ ਦੀ ਮਾਂ ਨੇ ਆਪਣੇ ਪੇਕੇ ਬੁਲਾ ਲਏ, ਆਪਣਾ ਪਿਓ ਬੁਲਾ ਲਿਆ, ਸਾਂਢੂ ਬੁਲਾ ਲਿਆ, ਹੋਰ ਪੇਕੇ ਵਾਲੇ ਬੁਲਾ ਲਏ, ਠੀਕ ਹੈ। ਇਹਨੇ ਇਕੱਠ ਕਰ ਲਿਆ। ਉਹ ਇਕੱਠ ਦੇ ਵਿੱਚ, ਠੀਕ ਹੈ, ਇਹ ਸਾਰਾ ਹਾਦਸਾ ਹੋਇਆ ਤੇ ਜਿਹਦੇ ਵਿੱਚ ਮਹਿਕਪ੍ਰੀਤ ਦੇ ਪਿਓ ਨੂੰ ਤਿੰਨ ਕਿ ਚਾਰ ਗੋਲੀਆਂ ਲੱਗੀਆਂ ਤੇ ਉਹਦੇ ਜਿਹੜਾ ਸਾਂਢੂ ਸੀ, ਠੀਕ ਹੈ, ਯਾਨੀ ਕਿ ਇਹਦਾ ਜੀਜਾ, ਮਹਿਕਪ੍ਰੀਤ ਦੀ ਮਾਂ ਦਾ ਜੀਜਾ, ਉਹਨੂੰ ਵੀ ਗੋਲੀ ਲੱਗੀ ਉਹਦੇ ਬਾਂਹ ਤੇ, ਠੀਕ ਹੈ। ਆਹ ਕਲਿੱਪ ਮੈਂ ਇੱਥੇ ਚਲਾ ਰਹੀ ਹਾਂ ਸਾਈਡ ਤੇ, ਤੁਸੀਂ
ਐਂਬੂਲੈਂਸ ਗੱਡੀ ਉਪਲਬਧ ਨਹੀਂ ਹੈ, ਅਹ ਹੋਣੀ ਚਾਹੀਦੀ ਸੀ ਇੱਥੇ ਐਂਬੂਲੈਂਸ ਉਪਲਬਧ, ਪਰ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਲਾਈਵ ਸਾਂਝੀਆਂ ਕਰ ਰਹੇ ਹੈਗੇ ਆ। ਪਿੰਡ ਅਵਾਨ ਦੇ ਵਿੱਚ ਗੋਲੀ ਚੱਲੀ ਆ। ਡੀਐਸਪੀ ਸਰਦਾਰ ਰਾਜਵੀਰ ਸਿੰਘ ਦੀ ਪੂਰੀ ਜਾਣਕਾਰੀ ਜਿਹੜੀ ਹੈ ਉਹ ਇਕੱਠੀ ਕਰ ਰਹੇ ਹੈਗੇ ਆ ਤੇ ਗੱਡੀ ਦੀ ਮੰਗ ਜਿਹੜੀ ਆ ਉਹ ਕੀਤੀ ਜਾ ਰਹੀ ਹੈ।
ਦੇਖ ਲਓ ਵੀ ਜਦੋਂ ਹਸਪੀਟਲ ਲੈ ਕੇ ਗਏ ਆ, ਇੱਕ ਤਾਂ ਮਤਲਬ ਸਰਕਾਰੀ ਹਸਪੀਟਲਾਂ ਦੇ ਪ੍ਰਬੰਧ ਤੁਹਾਨੂੰ ਪਤਾ ਹੀ ਹੈ, ਐਂਬੂਲੈਂਸ ਤੱਕ ਅਵੇਲੇਬਲ ਨਹੀਂ ਸੀ। ਜੇ ਉਹਨੂੰ ਸਹੀ ਟਾਈਮ ਤੇ ਇਲਾਜ ਮਿਲ ਜਾਂਦਾ, ਸ਼ਾਇਦ ਉਹ ਬਚ ਹੀ ਜਾਂਦਾ, ਠੀਕ ਹੈ। ਐਂਬੂਲੈਂਸ ਨਹੀਂ ਹੈਗੀ ਇਹਨਾਂ ਕੋਲ, ਟ੍ਰੀਟਮੈਂਟ ਨਹੀਂ ਹੈ ਇੱਥੇ, ਡਾਕਟਰ ਨਹੀਂ ਹੈ, ਕਾਹਦੇ ਸਰਕਾਰੀ ਹਸਪੀਟਲ? ਤੇ ਸ- ਭਗਵੰਤ ਮਾਨ ਕਹਿੰਦੇ ਜੀ ਅਸੀਂ ਸਰਕਾਰੀ ਸਕੂਲ ਵਧੀਆ ਕਰਤੇ, ਸਰਕਾਰੀ ਹਸਪੀਟਲ ਵਧੀਆ ਕਰਤੇ, ਤੇ ਆਪ ਇਹਨਾਂ ਦਾ ਪੂਰਾ ਮੰਤਰੀ ਮੰਡਲ ਜਾ ਕੇ ਫੋਰਟੀ 'ਚ ਐਡਮਿਟ ਹੁੰਦਾ ਹੈਗਾ। ਹੁਣ ਫੋਰਟੀ 'ਚ ਵੀ ਸੋਚ ਸਮਝ ਕੇ ਐਡਮਿਟ ਹੋਈਓ, ਕਿਉਂਕਿ ਘੁੰਮਣ ਤੇ ਰਾਜਵੀਰ ਜਵੰਦਾ ਉੱਥੋਂ ਹੀ ਗਏ ਆ। ਹੁਣ ਤਾਂ ਫੋਰਟੀ 'ਚ ਵੀ ਤੁਹਾਡਾ ਮੰਤਰੀ ਮੰਡਲ ਨੂੰ ਸੋਚ ਸਮਝ ਕੇ ਐਡਮਿਟ ਹੋਣਾ ਪੈਣਾ ਹੈ, ਠੀਕ ਹੈ। ਤਾਂ ਉੱਥੋਂ ਫਿਰ ਅੱਗੇ ਅ, ਫਰੀਦਕੋਟ, ਅ, ਫਿਰੋਜ਼ਪੁਰ ਮਤਲਬ ਮੈਡੀਕਲ ਦੇ ਵਿੱਚ ਰੈਫਰ ਕਰਤਾ ਤੇ ਉੱਥੇ ਪਤਾ ਨਹੀਂ ਰਸਤੇ 'ਚ ਜਾਂ ਹਸਪੀਟਲ ਪਹੁੰਚ ਕੇ ਡੈਥ ਹੋ ਗਈ। ਆਹ ਚੀਜ਼ਾਂ, ਠੀਕ ਹੈ। ਤੇ ਆਹ ਕਹਾਣੀ ਇਸ ਤਰ੍ਹਾਂ ਚੱਲਦੀ ਹੈ, ਇੱਕ ਦਿਨ ਦੇ ਵਿੱਚ ਕੁਝ ਨਹੀਂ ਹੁੰਦਾ ਹੈਗਾ। ਉਹ ਕਦੋਂ ਤੋਂ ਸ਼ੁਰੂ ਹੋਇਆ ਹੋਇਆ। ਤੇ ਫਸਟ ਸਟੈਪ ਜਿਹੜਾ ਮੈਂ ਕਹਿ ਰਹੀ ਸੀ ਵੀ ਮਹਿਕਪ੍ਰੀਤ ਦੇ ਪੇਰੈਂਟਸ ਦਾ ਕੀ ਗਲਤ ਸੀ, ਫਸਟ ਸਟੈਪ ਇਹ ਸੀ ਵੀ ਇਹਨਾਂ ਨੇ ਆਪਣੇ ਘਰ ਦਾ ਮਾਹੌਲ ਹੀ ਬੜਾ ਗੰਦਾ ਰੱਖਿਆ ਹੋਇਆ। ਰਿੰਪਲ ਦੀ ਵੀਡੀਓ ਦੇਖੇ ਜਾਂ ਜੱਸ ਜਵੰਦੇ ਦੀ ਵੀਡੀਓ ਦੇਖੇ ਜਾਂ ਮੈਂ ਜੱਟ ਵੈਬ ਦੀ ਵੀਡੀਓ 'ਚ ਵੀ ਸੁਣਿਆ ਵੀ ਇਹਨਾਂ ਦੇ ਘਰੇ ਗੱਲਾਂ ਮੂੰਹ ਜ਼ਬਾਨੀ ਚੱਲਦੀਆਂ ਸੀ। ਬੋਬੀ ਦੇ ਮਤਲਬ ਜਿਹੜੇ ਮੇਲ ਬੋਡੀ ਪਾਰਟ ਹੈਗੇ ਆ, ਉਹਨਾਂ ਨੂੰ ਲੈ ਕੇ ਨਾਰਮਲੀ ਗੱਲਾਂ ਕਰਦੇ ਰਹਿੰਦੇ ਸੀ, ਠੀਕ ਹੈ। ਵੀ ਇਹਦਾ ਭਰਾ, ਇਹਦਾ ਬੋਬੀ ਭਰਾ ਇਹਨੂੰ ਖੁਦ ਮਤਲਬ you know taxi taxi ਕਹਿੰਦਾ ਹੁੰਦਾ ਸੀ। ਇਹ ਚੀਜ਼ਾਂ ਤੁਸੀਂ ਸਾਰੀਆਂ ਸੁਣੀਆਂ ਵੀ ਇਹਨਾਂ ਦੇ ਪੇਰੈਂਟਸ ਨੇ ਘਰ ਦਾ ਮਾਹੌਲ ਹੀ ਸ਼ੁਰੂ ਤੋਂ ਇੰਨਾ ਕੁ ਗੰਦਾ ਰੱਖਿਆ ਤੇ ਜਿਹਦੇ ਬੀਜ ਬਚਪਨ 'ਚ ਹੀ ਪੈਣੇ ਸ਼ੁਰੂ ਹੋ ਗਏ ਸੀ। ਔਰ ਮੈਂ ਜਿੱਥੇ ਤੱਕ ਮੈਂ ਜੱਜਮੈਂਟ ਕੀਤੀ ਹੈਗੀ ਹੈ, ਇਹਨਾਂ ਦੇ ਘਰੇ ਸਭ ਖੁੱਲ੍ਹਾ ਚੱਲਦਾ ਹੋਣਾ, ਖੁੱਲ੍ਹਾ ਖੇਲ ਫਰੁੱਖਾਬਾਦੀ ਉਹ ਕੰਮ ਹੋਣਾ, ਠੀਕ ਹੈ। ਮਹਿਕ ਨੇ ਆਪਣੇ ਅੱਖੀਂ ਪਤਾ ਨਹੀਂ ਕੀ ਕੀ ਦੇਖਿਆ ਹੋ ਸਕਦਾ, ਤਾਂ ਉਹ ਇਹੋ ਜਿਹੀ ਬਣੀ।
ਓਕੇ, ਬਾਕੀ ਦੋ ਚਾਰ ਗੱਲਾਂ ਹੋਰ ਵੀ ਹੈਗੀਆਂ, ਗੱਲਾਂ ਤਾਂ ਕਰਨ ਤੇ ਆ ਜਾਈਏ ਤਾਂ ਖਤਮ ਨਹੀਂ ਹੋਣੀਆਂ ਇੰਨੀਆਂ। ਇਹਨਾਂ ਦੀਆਂ ਗਲਤੀਆਂ ਇੰਨੀਆਂ ਕੁ ਹੈਗੀਆਂ, ਇਹਨਾਂ ਨੇ ਆਪਣੇ ਦੋਨਾਂ ਬੱਚਿਆਂ ਦੀ ਜ਼ਿੰਦਗੀ ਖਰਾਬ ਕਰਤੀ। ਪਹਿਲੀਆਂ ਗਲਤੀਆਂ ਪੇਰੈਂਟਸ ਦੀਆਂ, ਮਹਿਕਪ੍ਰੀਤ ਦੀਆਂ ਗਲਤੀਆਂ, ਮਹਿਕਪ੍ਰੀਤ ਨੂੰ ਸਾਰੇ ਬਲੇਮ ਕਰ ਰਹੇ ਹੈਗੇ ਆ, ਮੈਂ ਹੋਰ ਕਿੰਨਾ ਕਰਾਂ, ਠੀਕ ਹੈ। ਉਹ ਬੇਸ਼ਰਮ ਹੈ, ਉਹ ਮੈਂਟਲ ਕੇਸ ਹੈ, ਠੀਕ ਹੈ, ਮੈਂਟਲ ਕੇਸ ਹੈ, ਠੀਕ ਹੈ। ਉਹਨੂੰ ਸਿਰਫ ਆਪਣੀ ਹਵਸ ਤੱਕ ਮਤਲਬ ਹੈ, ਹੋਰ ਕੁਝ ਨਹੀਂ ਹੈ। ਲੋਕੀ ਕਹਿ ਰਹੇ ਉਹਨੂੰ ਸ਼ਰਮ ਨਹੀਂ ਹੈ, ਪਿਓ ਦੇ ਸੰਸਕਾਰ ਤੇ ਨਹੀਂ ਗਈ, ਸਟੋਰੀਆਂ ਪਾਈ ਜਾ ਰਹੀ, ਇਹ ਉਹ। ਉਹਨੂੰ ਫੀਲਿੰਗਸ ਹੀ ਨਹੀਂ ਹੈ, ਫੀਲਿੰਗਸ ਨਹੀਂ ਹੈ। ਜਦੋਂ ਬੰਦਾ ਸੋਸ਼ਲ ਮੀਡੀਆ ਦੀ ਦੁਨੀਆ ਦੇ ਵਿੱਚ ਵੜ ਜਾਂਦਾ ਨਾ, ਤਾਂ ਉਹਦਾ ਕਈ ਚੀਜ਼ਾਂ ਤੋਂ ਧਿਆਨ ਹਟ ਜਾਂਦਾ ਹੈ। ਤੁਸੀਂ ਕਈ ਵੀਡੀਓਜ਼ ਇਹੋ ਜਿਹੀਆਂ ਦੇਖੀਆਂ ਹੋਣੀਆਂ ਵੀ ਬੱਚਿਆਂ ਦੇ ਉੱਤੇ ਮੱਖੀਆਂ ਬੈਠੀਆਂ ਹੋਈਆਂ, ਬੱਚੇ ਗੰਦੇ ਮੰਦੇ, ਕਈ ਦਿਨਾਂ ਤੋਂ ਨਹਾਤੇ ਨਹੀਂ। ਸ਼ਾਇਦ ਮੈਂ ਇੱਕ ਸ਼ੋਰਟ ਵੀਡੀਓ ਵੀ ਇਹੋ ਜਿਹਾ ਕੋਈ ਪਾਇਆ ਸੀ ਜਿਹਦੇ 'ਚ ਬੱਚਾ ਮੋਬਾਈਲ ਦਾ, ਸੋਸ਼ਲ ਮੀਡੀਆ ਦਾ ਇੰਨਾ ਕੁ ਅਡਿਕਟਡ ਹੋ ਗਿਆ ਵੀ ਉਹਨੂੰ ਕੁਝ ਸਮਝ ਹੀ ਨਹੀਂ ਆਉਂਦਾ, ਠੀਕ ਹੈ ਨਾ। ਤਾਂ ਜਦੋਂ ਇਹ ਇਮੋਸ਼ਨ ਖਤਮ ਕਰ ਦਿੰਦਾ ਸੋਸ਼ਲ ਮੀਡੀਆ, ਫਿਰ ਧਿਆਨ ਹੁੰਦਾ ਸਿਰਫ ਕਿੰਨੇ ਵਿਊ ਆ ਗਏ, ਕਿੰਨੇ ਲਾਈਕ ਆ ਗਏ, ਕਮੈਂਟ ਕੀ ਆਇਆ, ਠੀਕ ਹੈ। ਸਾਨੂੰ ਵੀ ਕਿਉਰਿਓਸਿਟੀ ਹੁੰਦੀ ਜਦੋਂ ਅਸੀਂ ਵੀਡੀਓ ਪਾਉਂਦੇ ਹਾਂ ਨਾ, ਪਰ ਇੰਨੀ ਨਹੀਂ ਹੁੰਦੀ ਕਿਉਂਕਿ ਅਸੀਂ ਇਹ ਚੀਜ਼ਾਂ ਨੂੰ ਸਾਡੇ ਲਈ ਬਹੁਤ ਛੋਟੀਆਂ ਹੈ। YouTube ਮੇਰੇ ਲਈ ਕੀ ਹੈ, ਇੱਕ ਕਹਿ ਲਓ ਟਾਈਮ ਪਾਸ ਹੈ, ਜਾਂ ਮੇਰਾ ਇੱਕ ਜਿਹੜਾ ਸ਼ੁਰੂ ਤੋਂ ਕੋਜ਼ ਹੈਗਾ ਵੀ ਹਾਂ ਵੀ ਮੈਂ ਥੋੜ੍ਹੀ ਜਿਹੀ ਲੋਕਾਂ ਨੂੰ ਇੱਕ ਅਲੱਗ ਪਰਸਪੈਕਟਿਵ ਦੇਣਾ, ਸੋਚਣ ਦਾ, ਹਰ ਸਿਚੁਏਸ਼ਨ ਨੂੰ ਦੇਖਣ ਦਾ ਅਲੱਗ ਨਜ਼ਰੀਆ ਦੇਣਾ ਹੈਗਾ, ਵੱਖਰੀ ਸੋਚ, ਠੀਕ ਹੈ ਨਾ। ਤੋ ਮੇਰੇ ਬਸ ਇੰਨਾ ਕੁ ਹੈਗਾ, ਮੇਰਾ ਪੁਆਇੰਟ ਜ਼ੀਰੋ ਵਨ ਪਰਸੈਂਟ ਵੀ ਨਹੀਂ ਹੈਗਾ YouTube। ਤੋ ਲੋਕਾਂ ਨੇ ਤਾਂ ਜ਼ਿੰਦਗੀ ਬਣਾਇਆ ਹੋਇਆ ਸੋਸ਼ਲ ਮੀਡੀਆ ਨੂੰ, ਉੱਠਦੇ ਬੈਠਦੇ ਸੌਂਦੇ ਜਾਗਦੇ ਸਿਰਫ social media, YouTube, vlog, post, reel, ਠੀਕ ਹੈ। ਛਿੱਕ ਵੀ ਮਾਰ ਦੇਣਗੇ ਤੇ ਰੀਲ ਪਾ ਕੇ ਦੱਸਣਗੇ, ਪੋਸਟ ਪਾ ਕੇ ਦੱਸਣਗੇ, ਗਾਈਜ਼ ਅੱਜ ਮੈਨੂੰ ਛਿੱਕ ਆ ਗਈ ਸੀ। ਲਾਨਤੀਓ, ਸੁਧਰ ਜੋ। ਇਹ ਮੋਬਾਈਲ ਲਈ ਆਪਣੇ ਪਰਿਵਾਰ, ਆਪਣੇ ਟੱਬਰ ਨਾ ਰੋਲੋ, ਨਾ ਰੋਲੋ। ਮਾਂ ਪਿਓ, ਪਿਓ ਤੇਰਾ ਜਿਹਾ ਜਿਹਾ ਵੀ ਮਰਜ਼ੀ ਸੀ, ਜਿਹਾ ਜਿਹਾ ਵੀ ਮਰਜ਼ੀ ਸੀ, ਪਿਓ ਪਿਓ ਹੁੰਦਾ, ਘਰ ਦਾ ਥੰਮ ਹੁੰਦਾ, ਠੀਕ ਹੈ। ਸ਼ਾਇਦ ਮਤਲਬ ਤੈਨੂੰ ਆਹ ਗਲਤੀ ਵੀ ਤੇਰੀ ਕਿਤੇ ਨਾ ਕਿਤੇ ਮਾਫ ਕਰ ਦਿੰਦਾ, ਇੰਨਾ ਉਹ ਤੈਨੂੰ ਪਿਆਰ ਕਰਦਾ ਸੀ। ਮੈਂ ਆਪਣੀ ਪਿਛਲੀ ਵੀਡੀਓ 'ਚ ਵੀ ਕਿਹਾ ਸੀ ਵੀ ਇਹਦੇ ਮਾਂ ਪਿਓ ਜਿੱਦਾਂ ਦੇ ਮਰਜ਼ੀ ਸੀ, ਵੀ ਜਿੱਦਾਂ ਦੀ ਕੋਕੋ ਸੀ ਉੱਦਾਂ ਦੇ ਕੋਕੋ ਦੇ ਬੱਚੇ ਸੀ, ਠੀਕ ਹੈ, ਬਟ ਇਹਨੂੰ ਰੱਖ ਰਹੇ ਸੀ, ਖਵਾ ਰਹੇ ਸੀ, ਪਿਆ ਰਹੇ ਸੀ, ਪਾਲ ਰਹੇ ਸੀ, ਠੀਕ ਹੈ। ਹੁਣ ਉੱਥੇ ਕਿੱਥੇ ਕੁੱਲੀ 'ਚ, ਝੁੱਗੀ 'ਚ ਜਾ ਕੇ ਬੈਠੀ, ਜਿਹੜਾ ਕਮਰਾ ਵੜਦੇ ਖਤਮ ਹੋ ਜਾਂਦਾ। ਕਿੱਡੀ ਕੁ ਤੁਸੀਂ ਸੋਚੋ, ਹੁਣ ਇੱਥੋਂ ਹੀ ਤੁਸੀਂ ਹਿਸਾਬ ਲਾ ਲਓ ਵੀ ਇਹ 'ਚ ਕਿੱਡਾ ਕੁ ਦਿਮਾਗ ਹੋਊਗਾ। ਜਾਣਾ ਇਹਨੇ ਉਸੇ ਘਰ 'ਚ ਵਾਪਸ ਹੈ, ਇਹ ਹਰਮਨ ਦੇ ਨਾਲ ਉਸ ਚੁਬਾਰੇ ਦੇ ਵਿੱਚ ਰਹੂਗੀ ਤੇ ਜ਼ਿਆਦਾ ਚਾਂਸ ਨੱਬੇ ਪਚਾਨਵੇਂ ਪਰਸੈਂਟ ਚਾਂਸ ਤਾਂ ਇਹੀ ਹੈ ਵੀ ਹਰਮਨ ਇਹਨੂੰ ਛੱਡ ਕੇ ਭੱਜੂਗਾ, ਠੀਕ ਹੈ। ਤੋ ਨਹੀਂ ਤੇ ਉਸੇ ਚੁਬਾਰੇ 'ਚ ਰਹਿਣਗੇ ਤੇ ਮਾਵਾਂ ਧੀਆਂ ਰਲ ਕੇ ਚਲਾਣਗੇ ਹੁਣ ਕੋਠਾ, ਕਿਉਂਕਿ ਸੁਧਰਨ ਦੇ ਇਹਨਾਂ ਦੇ ਕੋਈ ਚਾਂਸ ਨਹੀਂ ਹੈਗੇ। ਓਕੇ ਜੀ। ਤੇ ਇੱਕ ਚੀਜ਼ ਮੈਂ ਕਹਿ ਰਹੀ ਸੀ ਵੀ ਆਪਣਾ ਜਿਹੜਾ ਨਾ ਬੱਚੇ ਹੈਗੇ ਆ ਵੀ ਇਹਨਾਂ ਨੂੰ ਮੋਬਾਈਲਾਂ ਤੋਂ ਦੂਰ ਰੱਖੋ, ਦੂਰ ਰੱਖੋ। ਦੇਖੋ, ਮੈਂ ਪਹਿਲਾਂ ਵੀ ਕਹਿ ਕੇ ਹਟੀ ਹਾਂ ਵੀ ਜਦੋਂ ਅਸੀਂ ਪੈਦਾ ਹੋਏ ਹਾਂ, ਠੀਕ ਹੈ, ਸਾਨੂੰ ਕੀ ਪਤਾ ਸੀ ਮੋਬਾਈਲ ਕਿਸ ਚਿੜੀਆ ਦਾ ਨਾਮ ਹੈਗਾ। ਤੇ ਜਦੋਂ ਤੁਹਾਡੇ ਘਰ 'ਚ ਬੱਚੇ ਨੇ ਜਨਮ ਲੈਣਾ ਹੈ ਜਾਂ ਥੋੜ੍ਹਾ ਵੱਡਾ ਹੋ ਰਿਹਾ, ਠੀਕ ਹੈ, ਜਾਂ ਜਿਨ੍ਹਾਂ ਦੇ ਘਰ 'ਚ ਹਜੇ ਛੋਟੇ ਬੱਚੇ ਹੈ, ਤਾਂ ਮੋਬਾਈਲ ਦੂਰ ਰੱਖੋ ਉਹਨਾਂ ਤੋਂ। ਉਹਨਾਂ ਨੂੰ ਪਤਾ ਹੀ ਨਾ ਹੋਵੇ ਮੋਬਾਈਲ ਚੀਜ਼ ਕੀ ਹੈ, ਐਟਲੀਸਟ ਪੰਜ ਸਾਲ ਤੱਕ ਬੱਚੇ ਦੀ ਜ- ਜਦ ਤੱਕ ਬੇਸਿਕ ਫਾਊਂਡੇਸ਼ਨ ਡਿਵੈਲਪ ਹੁੰਦੀ ਮਾਈਂਡ ਦੀ ਨਾ, ਜੋ ਵੀ ਫਾਊਂਡੇਸ਼ਨ ਹੁੰਦੀ ਹੈ, ਪੰਜ ਸਾਲ ਤੱਕ ਡਿਵੈਲਪ ਹੋ ਜਾਂਦਾ ਬੱਚੇ ਦਾ ਮਾਈਂਡ, ਉਦ ਤੱਕ ਤਾਂ ਦੂਰ ਰੱਖ ਲਓ। ਇਹ ਪਖੰਡ ਨਾ ਕਰੋ ਵੀ ਸਾਡਾ ਬੱਚਾ ਰੋਟੀ ਨਹੀਂ ਖਾਂਦਾ, ਇਹ ਨਹੀਂ ਖਾਂਦਾ। ਅਸੀਂ ਕਿੱਦਾਂ ਆਪਣੇ ਬੱਚਿਆਂ ਨੂੰ ਰੋਟੀ ਖਵਾਉਂਦੇ ਸੀ? ਨਹੀਂ ਖਾਂਦੇ ਸੀ, ਗੋਦੀ 'ਚ ਲੈ ਕੇ ਵਿਹੜੇ 'ਚ ਤੁਰੀ ਦ- ਜਾਣਾ ਤੇ ਨਾਲ ਦਿਖਾਈ ਜਾਣਾ ਵੀ ਉਹ ਚਿੜੀ, ਉਹ ਚਿੜੀ, ਉਹ ਕਾਂ, ਉਹ ਦੇਖ, ਉਹ ਵੀ ਰੋਟੀ ਖਾਊਗਾ। ਉਹਨੂੰ ਵੀ ਆਪਾਂ ਚਿੜੀ ਨੂੰ ਵੀ ਰੋਟੀ ਦਿੰਦੇ ਹਾਂ। ਅਸੀਂ ਤਾਂ ਇੱਦਾਂ ਖਵਾ ਦਿੰਦੇ ਸੀ। ਤੇ ਕੀ ਮਾਵਾਂ ਕਰਦੀਆਂ ਸੀ? ਕੋਲ ਸਲਫ ਤੇ ਬਿਠਾ ਕੇ ਰੋਟੀ ਖਵਾ ਦਿੰਦੇ ਸੀ, ਨਾਲ ਆਟੇ ਦੀ ਚਿੜੀ ਬਣਾ ਕੇ ਦੇ ਦੇਣੀ। ਇਹ ਬਹਾਨੇ ਆ ਜੀ, ਸਾਡਾ ਬੱਚਾ ਰੋਟੀ ਨਹੀਂ ਖਾਂਦਾ ਮੋਬਾਈਲ ਤੋਂ ਬਿਨਾਂ। ਠੀਕ ਹੈ, ਸਾਡੇ ਰਿਸ਼ਤੇਦਾਰੀ 'ਚ ਵੀ ਕਈ ਅਜਿਹੇ ਲੋਕ ਹੈਗੇ ਆ, ਤੁਹਾਨੂੰ ਪਤਾ ਹੁਣ ਕਿੰਨੀਆਂ ਕੁ ਉਹਨਾਂ ਨੂੰ ਵੀ ਲਾਹਨਤਾਂ ਪਾਈਏ, ਪਾਈ ਦੀਆਂ ਜਿੰਨੀਆਂ ਕੁ ਪਾਈਆਂ ਜਾਂਦੀਆਂ ਹੈਗੀਆਂ। ਠੀਕ ਹੈ, ਸ- ਸਾਡਾ ਫਰਜ਼ ਹੈ ਸਮਝਾਉਣਾ। ਕੋਈ ਜਿਹੜਾ ਸਮਝ ਗਿਆ ਵੈਲ ਐਂਡ ਗੁੱਡ ਹੈ, ਨਹੀਂ ਸਮਝਿਆ ਤੇ ਕੱਲ੍ਹ ਨੂੰ, ਠੀਕ ਹੈ, ਫਿਰ ਇਹ ਨਾ ਕਹੀਓ ਸਾਨੂੰ ਸਮਝਾਇਆ ਨਹੀਂ ਸੀ। ਅਸੀਂ ਤਾਂ ਉਹਨਾਂ ਨੂੰ ਇਹੀ ਕਹਿੰਦੇ ਆ। ਹੁਣ ਰਿਜ਼ਲਟ ਕੀ ਹੋਇਆ? ਰਿਜ਼ਲਟ ਕੀ ਆਇਆ? ਇੱਕ ਦੋ ਬੱਚਿਆਂ ਦੇ ਛੋਟੇ ਛੋਟੇ ਦੇ ਪੰਜ ਪੰਜ ਸਾਲ ਦੇ ਤੇ ਐਨਕਾਂ ਲੱਗ ਗਈ। ਮੈਂ ਕਹਿੰਦੀ ਭੁਗਤੋ ਹੁਣ, ਮੈਂ ਤਾਂ ਸ਼ੁਰੂ ਤੋਂ ਸਮਝਾਉਂਦੀ ਸੀ। ਠੀਕ ਹੈ, ਸੋ that ਇੰਨਾ ਮਤਲਬ ਕਿ ਮੋਬਾਈਲ ਨੂੰ ਸੀਰੀਅਸ ਨਾ ਲਓ, ਰਿਸ਼ਤਿਆਂ ਨੂੰ ਸੀਰੀਅਸਲੀ ਲਓ। ਠੀਕ ਹੈ, ਇਹ ਚੀਜ਼ਾਂ ਤਾਂ ਫਿਰ ਬਣ ਜਾਣਗੀਆਂ। ਸੋਸ਼ਲ ਮੀਡੀਆ ਅੱਜ ਨਹੀਂ ਗਰੋ ਹੋਏਗਾ, ਕੱਲ੍ਹ ਹੋ ਜਾਏਗਾ, ਕੋਈ ਚੱਕਰ ਨਹੀਂ ਹੈ। ਬਟ ਜਿਹੜਾ ਉਹਦਾ ਪਿਓ ਚਲ ਗਿਆ, ਉਹ ਵਾਪਸ ਨਹੀਂ ਆਉਣਾ। ਬਹੁਤ ਬੁਰਾ ਹੋਇਆ ਜੋ ਵੀ ਹੋਇਆ, ਠੀਕ ਹੈ, ਬਟ ਮੈਨੂੰ ਹੈਗਾ ਸੀ ਦਿਮਾਗ 'ਚ ਕਿਤੇ ਨਾ ਕਿਤੇ ਬੈਕਐਂਡ ਤੇ ਹੈਗਾ ਸੀ ਵੀ ਇਹ ਕੁੜੀ ਕੁਛ ਕਾਂਡ ਕਰਵਾ ਕੇ ਰਹੂਗੀ, ਬਟ ਇਹ ਹੋਊਗਾ, ਇਹਦੇ ਪਿਓ ਨਾ ਹੋਊਗਾ, ਇਹ ਨਹੀਂ ਕਦੇ ਸੋਚਿਆ ਸੀ। ਦਿਮਾਗ 'ਚ ਇਹ ਆਂਦਾ ਸੀ ਵੀ ਇਹਨੂੰ ਨਾ ਕੋਈ ਕੁਛ ਕਰ ਦੇਵੇ ਜਿੰਨਾ ਕਿ ਇਹਨੇ ਗੰਦ ਪਾਇਆ ਹੋਇਆ, ਇਹ ਦਿਮਾਗ 'ਚ ਆਂਦਾ ਸੀ। ਚਲੋ, ਇਹ ਸੀ ਅੱਜ ਦੀ ਵੀਡੀਓ, ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।